ਆਂਟੀ ਹੋਰਾਂ ਨੇ ਪੂਰਾ ਪ੍ਰੋਗਰਾਮ ਬੰਨਿਆ ਪਿਆ ਏ। ਹੋਰ ਨਹੀਂ ਨਹੀਂ ਆਂਟੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਇਹ ਘਰ ਦਾ ਪਨੀਰ।
ਹੈ ਲੈ ਬੱਲੂ ਧਾਰ ਫਿਰ ਇੰਨਾ ਟਾਈਮ ਇੱਧਰ ਧਾਰ ਫਿਰ ਪਕੌੜੇ ਪਨੀਰ ਵਾਲੇ ਮੇਰੀ ਪਲੇਟ 'ਚ ਵੀ। ਮੰਮੀ ਨੂੰ ਧਰੀ ਗਣ। ਭੁੱਖ ਲੱਗੀ, ਖਾਓ ਫਿਰ। ਗਗਨ ਮੈਨੂੰ ਧਰੀ।
ਲੈ ਖਾ ਲਾ ਫਿਰ ਮੈਂ।
ਹੋਰ ਧਰ ਲੈ ਅੰਦਰ। ਹਾਂ ਹਾਂ ਪਤਾ, ਪਹਿਲਾਂ ਖਾ ਲਓ ਕੁਛ, ਪਤਾ ਪਹਿਲਾਂ ਖਾ ਲਓ।
ਕੋਈ ਨਹੀਂ ਡੋਰ ਕਰਦਾ ਉੱਥੇ।
ਕੋਈ ਨਹੀਂ ਲੈ ਕੇ ਜਾਂਦਾ ਕੁਛ। ਸਾਈਡ ਤੇ ਪਾ ਦੇ ਅੰਦਰ ਇੱਧਰ।
ਬਹਿ ਕੇ ਖਾ।
ਬਸ ਸਾਰਾ ਕੁਛ ਘਰ ਦਾ ਬਣਿਆ ਹੋਇਆ, ਪਨੀਰ ਵੀ, ਪਕੌੜੇ ਵੀ ਤੇ ਪਕੌੜੇ ਦੀ ਚਟਨੀ ਵੀ।
ਆਓ ਵਧੀਆ ਘਰ ਦਾ ਹੀ ਆ ਸਾਰਾ ਕੁਝ।
ਹਾਂ ਤੇ ਵਧੀਆ, ਆਪਾਂ ਬਾਹਰੋਂ ਨਹੀਂ ਕਿਤੋਂ ਖਾਦਾ ਹੈਗਾ ਕੁਛ ਹਨਾ।
ਤੂੰ ਰੱਖਣਾ ਪਨੀਰ ਵਾਲਾ ਦੋ।
ਮੈਂ ਪਹਿਲੇ ਹੀ ਪੁੱਛ ਲਿਆ, ਮੈਂ ਕਿਹਾ ਇਹ ਘਰ ਦਾ ਹੀ ਲੱਗਦਾ ਪਨੀਰ ਦਾ ਨਾ।
ਦੇਖ ਕੇ ਪਤਾ ਲੱਗ ਰਿਹਾ।
ਟੇਸਟ ਵੇਖੋ ਲੱਗ ਗਿਆ।
ਸਹੀ ਗੱਲ ਹੈ ਬਿਲਕੁਲ, ਦੁਕਾਨ ਵਾਲੇ ਤੋਂ ਬਾਹਰ ਨਾਲ ਤਾਂ ਬਹੁਤ ਫਰਕ ਪੈ ਜਾਂਦਾ ਹੈ।
ਉਹਨਾਂ ਕਈ ਕੁਝ ਪਾਊਡਰ ਪੂਡਰ ਪਾ।
ਸਹੀ ਗੱਲ ਹੈ।
ਬੜਾ ਪਾਉਂਦੇ ਆ।
ਹੋਰ।
ਲਿਆ ਦਿੰਦਾ।
ਆਜੋ ਭਾਈ, ਤੁਸੀਂ ਬਹਿ ਜਾਓ ਤੁਸੀਂ ਦੂਰ ਹੋਰ।
ਆ ਗਿਆ ਇੱਕ ਮਿੰਟ।
ਹੁਣ ਤੂੰ ਆ ਤੁਹਾਡੇ ਖਾਣ ਵਾਲਾ ਨਹੀਂ ਨਾ, ਉਹ ਤੇ ਮੱਚਾਂ ਵੀ ਲੱਗਣਗੀਆਂ। ਹਾਏ ਬਾਬਾ, ਇਹ ਮੇਰੇ ਮੱਚਾਂ ਲੱਗਣਗੀਆਂ। ਆ ਲੈ ਲਓ, ਆ ਲੈ ਲਓ।
ਆਂਟੀ ਮਾਮੀ ਫੌਜਣ ਵਰਗੇ ਨੀ ਲੱਗਦੇ ਹਨਾ? ਹਨਾ, ਮੈਂ ਕਹਿਣ ਹੀ ਲੱਗੀ ਆ ਵੀ ਆਂਟੀ ਮਾਮੀ ਫੌਜਣ ਵਰਗੇ ਲੱਗਦੇ।
ਕੱਚੇ ਕਰਨੇ ਸੀ?
ਕੱਚੇ ਕੱਢੇ ਤੇ ਹੁਣ ਪੱਕੇ ਕਰਨੇ ਆ। ਹਲਵਾਈ ਆ ਵੀ ਬੜਾ ਜ਼ਬਰਦਸਤ ਹੈ।
ਆਹ ਕੀ ਚੀਜ਼ ਹੈ? ਇਹ ਕੱਚ ਪਾਉਣੀ ਸੀ ਇਹਦੇ ਚ?
ਇਹ ਪਾਲਕ ਤੇ ਮੇਥੇ ਨੀ ਲੱਗਣ ਦੇ।
ਇਹਦੇ ਚ ਪਾਉਣੀ ਸੀ। ਅੱਛਾ, ਵੱਧ ਗਿਆ ਉਹ।
ਮੰਮੀ ਚਲੋ ਉੱਥੇ ਬੈਠੋ ਜਾ ਕੇ, ਆਂਟੀ ਨੇ ਗੁਲਾਬ ਜਾਮਣਾ ਰੱਖੀਆਂ, ਆਂਟੀ ਕਹਿੰਦੀ ਖਾਧੀਆਂ ਨਹੀਂ। ਆਂਟੀ ਮੇਰਾ ਕੱਲੇ ਕੱਲਾ ਧਿਆਣੇ ਨਾਲ ਨਹੀਂ ਖਾਧੀਆਂ, ਮੈਂ ਖਾ ਲੀਆਂ।
ਆ ਤਾਂ ਤੁਸੀਂ ਮੇਰੇ ਕੋਲ ਰਹੋ ਥੋੜੀ ਦੇਰ, ਫਿਰ ਮੈਂ ਸਾਡਾ ਵਾਂਗੀ।
ਆਹਾ ਹਾ ਹਾ।
ਤੁਸੀਂ ਮੇਰੇ ਕੋਲ ਰਹੋ, ਖੁੱਲਾ ਵਾ ਨਾ।
ਪਹਿਲਾਂ ਟੇਕ ਕੇ ਪੈਰੀਂ ਹੱਥ ਲਾ ਕੇ।
ਹਾਂ। ਇਹ ਅੰਦਰੋਂ ਡਿਸਾਈਡ ਕਰਕੇ ਨਿਕਲਿਆ ਸੀ ਵੀ ਸਿੱਧਾ ਜਾ ਕੇ ਪੈਰਾਂ 'ਚ ਹੀ ਵੱਜਣਾ।
Convent
ਹੁਣ ਪਤੰਗਾਂ ਵੱਲ ਜਾਣਾ ਹੈ।
ਰੁਕ ਜਾ, ਰੁਕ।
ਇੱਕ ਮਿੰਟ, ਇੰਨਾ ਟਾਈਮ ਪੁੱਤ।
2 ਮਿੰਟ ਪਹਿਲਾਂ ਗੱਲ
ਇੰਟਰੋਡਕਸ਼ਨ ਕਰ
ਉਹ ਦੱਸ ਦੇ ਕੁਛ।
ਕਰਾਉਂਦਾ ਪਿਆ? ਹਾਂ, ਇੱਧਰ ਆ। ਫੋਨ ਕਿਹਦੇ ਕੋਲ ਕਰਾਉਂਦਾ ਪਿਆ?
ਉਹ ਸਾਡੀ ਬਾਈ ਦੇ ਮੁੰਡੇ ਸ਼ੈਤਾਨ ਆ ਉਹ।
ਅੱਛਾ, ਤੂੰ ਨਹੀਂ ਸ਼ੈਤਾਨ ਹੈਗਾ?
ਨਹੀਂ, ਨੰਬਰ ਕਿਹਨੂੰ ਦੱਸਿਆ?
ਉਹਨਾਂ ਨੇ I card ਵਾਲੇ ਉਹਦੇ ਡੇਟ ਆਫ ਬਰਥ ਵਿਖਾਈ, ਮੈਨੂੰ ਲੱਗਾ ਡੇਟ ਆਫ ਬਰਥ ਵੇਖਣ ਲੱਗੇ, ਉਹਨਾਂ ਨੰਬਰ ਲੈ ਕੇ ਫੋਨ ਕਰਤਾ।
ਉਹ ਤਾਂ ਕਹਿੰਦੇ ਤੂੰ ਕਿਹਾ ਸੀ ਵੀ ਫੋਨ ਕਰ ਮੇਰੇ ਪਾਪਾ ਨੂੰ ਘਰੇ, ਉਹਨਾਂ ਨੇ ਕਿਹਾ ਮੈਨੂੰ ਸ਼ੈਤਾਨ ਹੀ ਕਹਿੰਦਾ। ਇੱਥੇ ਰੱਖ ਦੇ। ਰੋਟੀ ਖਾ ਲਈ ਹੁਣ, ਖੀਰੇ ਖਾਣੇ ਆ। ਨਹੀਂ, ਮੈਂ ਕਿ ਤੋਰਾ ਭਰਾ ਰੱਖ ਦੀ ਕਿਤੇ। ਸਵਾਦ ਆ ਗਿਆ ਰੋਟੀ ਖਾ ਕੇ ਹਨਾ।
ਬੜੇ।
ਬਸ ਬਹੁਤ ਹੈ।
ਆ ਜਾ ਤਾਬਾ, ਆ ਜਾ।
ਅੰਕਲ ਨੂੰ ਸਾਰਾ ਪਤਾ
ਨਹੀਂ ਨਹੀਂ, ਮੈਨੂੰ ਨਹੀਂ ਪਤਾ।
ਨਹੀਂ, ਕਿਉਂ ਨਹੀਂ?
ਹਾਂ, ਅਸੀਂ ਤੁਹਾਡੇ ਕੋਲ ਸਿੱਖਣ ਡਏ ਆ।
ਆਈ ਆ ਬੁਲਟ ਚਲਾਉਣਾ ਮੇਰੇ ਪੁੱਤ ਨੇ। ਯੂ ਕਿਆ ਓਏ, ਪਟਾਕੇ ਮਰਵਾ ਦੇ ਮੁੰਡਾ ਦਾ ਦੋ ਕੁ। ਬੁਲਟ ਤੇ ਅੱਗੇ ਟਰੈਕਟਰ ਚਲਾ ਲਿਆ।
ਇਹ ਘਰੇ ਵੀ ਇਹਦਾ ਇਹੀ ਹਾਲ ਹੈ।
ਦੂਜੀ ਵਾਰ ਆਇਆ ਨਾ ਤੈਨੂੰ ਪੈਲੀ ਵਿੱਚ, ਹੁਣ ਪੈਲੀ ਵਿਹਲੀ ਹੈ ਨਹੀਂ ਕੋਈ ਵੀ।
ਖੜੇ ਬੁਲਟ ਨੂੰ ਸਟਾਰਟ ਕਰਕੇ ਲੱਗ ਜਾਂਦਾ ਹੋ ਜਾਂਦਾ ਸ਼ੁਰੂ।
ਕਿਹੜਾ ਖੜਨਾ ਈ?
ਇਹ ਭਾਜੀ ਨਾ ਗਗਨ, ਇਹ ਭਾਜੀ ਨਾ ਸਰਪੰਚ ਨੇ ਤੇ 20 ਸਾਲ ਸਰਪੰਚੀ
ਹੁਣ ਵੱਡਾ ਭਰਾ ਸਰਪੰਚ।
ਜੇ ਸਹੀ ਸਰਪੰਚੀ ਕੀਤੀ ਤਾਂ 20 ਸਾਲ।
ਤਾਂ ਹੀ ਵੋਟ ਪਾਉਂਦੇ।
ਸਰਬਸੰਮਤੀ ਨਾਲ ਚੁਣਦੇ ਨੇ ਕਹਿੰਦੇ।
ਕਿਸੇ ਮਾਤਰ ਤੋਂ ਕੋਲੋਂ ਪੈਸੇ ਵੀ ਲਾਉਣੇ ਪੈਂਦੇ ਨੇ।
ਬਹੁਤ ਵਧੀਆ, ਸੱਚੀ ਸਾਫ ਸੁਥਰੀ ਸਰਪੰਚੀ ਇਹ ਕਿ ਨਹੀਂ?
ਪੈਪ ਲੈਣ ਤੋਂ ਆ ਕੇ ਤੇ
25 ਸਾਲ ਸਰਪੰਚ ਰਹੇ ਲਗਾਤਾਰ।
ਬਹੁਤ ਵਧੀਆ ਗੱਲ ਹੈ, ਬਹੁਤ ਵੱਡੀ ਗੱਲ ਹੈ।
ਹਾਂਜੀ।
ਲਗਾਤਾਰ।
ਹਾਂ।
ਰੈਂਟਰ ਲਾਓ ਇੱਕ ਤੇ ਫੇਰ ਦੁਬਾਰਾ ਦੂਜੀਆਂ।
ਦਾ ਸਵਾਰਿਆ ਵੀ ਬੜਾ
ਤਾਂ ਹੀ ਫਿਰ ਬਣੇ ਨਾ, ਫਿਰ 25 ਸਾਲ ਸਰਪੰਚੀ ਤਾਂ ਹੀ ਕੀਤੀ ਉਹਨਾਂ ਨੇ।
ਅਜੇ ਤੱਕ ਉਹਨੇ ਪੁਲਿਸ ਨਹੀਂ ਕਦੀ ਪਿੰਡ 'ਚ ਪੈ ਗਈ।
ਇਹੀ
ਜਿਹੜਾ ਫੈਸਲਾ ਆਪਾਂ ਪਿੰਡ ਹੀ ਨਿਬੇੜ
ਆਪਣੇ ਘਰ 'ਚ ਹੀ ਫਾਇਦਾ ਕਰ ਦੇਣਾ, ਕਰ ਸਕਦੇ ਹੀ।
ਤੇ ਕਈ ਵੇਖਿਆ।
ਆਹੋ, ਹੁਣ ਤੇ ਸਗੋਂ ਥਾਣੇ ਵਾਲੇ ਤੇ ਥਾਣੇ 'ਤੇ ਫੜਾ ਦਿੰਦੇ ਸਰਪੰਚ ਨੇ।
ਸਹੀ ਗੱਲ ਹੈ।
ਜੁੱਪੇ ਮਰਵਾ ਦੇ ਗੇੜੀ ਯਾਰ ਮੁੰਡੇ ਨੂੰ।
ਕਿਹੜੇ ਕਦ ਬੁਲਟ ਤੇ?
ਬੁਲਟ ਤੇ।
ਉਹਨੂੰ ਬੜਾ ਚਾਅ ਹੈ, ਉਹਦੇ ਨਾਲ ਉਹਦਾ ਆਇਆ ਨਹੀਂ ਭਰਾ ਨਹੀਂ, ਉਹਨਾਂ ਨੂੰ ਲੈ ਜਾਣਾ ਸੀ ਪਿੰਡ ਚ ਉਹਨਾਂ ਨੇ ਖਿੱਚ ਕੇ ਦੋਨਾਂ ਨੇ। ਫੋਟੋਗ੍ਰਾਫਰ ਵਾਲਿਆਂ ਨੂੰ ਲਿਫਾਫਾ ਫੜਾਇਆ।
ਇਧਰੋਂ ਠੀਕ ਆ, ਰੋਸ਼ਨੀ ਆ ਰਹੀ ਹੈ ਆ, ਇਧਰੋਂ ਰੋਸ਼ਨੀ ਆ ਰਹੀ ਇਧਰੋਂ।
ਆਜੋ ਯਾਰ।
ਅਮਨ, ਇਸ ਸਾਈਡ ਖੜੋ ਐ ਇਸ ਵਕਤ। ਹੂੰ ਹੂੰ ਹਾਂ ਹਾਂ ਹਾਂ।
ਆ ਜਾਓ ਕੁਲਜੀਤ। ਡੈਡੀ ਆ ਜਾਓ, ਮੰਮੀ ਮੰਮੀ।
ਜੁੱਪੇ ਜੁੱਪੇ, ਤੂੰ ਵੀ ਹੋ ਜਾ ਆਪਣੀ ਦੱਸ ਲੱਗੇ।
ਆ ਗਿਆ, ਚਲੋ ਆ ਗਿਆ, ਆ ਗਿਆ ਮੈਂ।
ਹੁਣ ਕੁਲਜੀਤ ਕਿੱਥੇ ਗਈ? ਕੁਲਜੀਤ ਆਈ।
ਆ ਗਿਆ, ਇੱਕ ਮਿੰਟ, ਆ ਗਿਆ।
ਤੇ ਚਲੀਏ, ਚਲੋ ਰੈਡੀ ਹੋ ਗਏ ਸਾਰੇ? ਵੇਖੋ ਭਾਈ।
ਚੱਲੀ ਹੁਣ ਪਾਈਏ, ਚੱਲ।
ਖੁਸ਼ ਕਰ ਦਿੰਦੀਆਂ ਕੁੜੀਆਂ।
ਕੁਝ ਨਹੀਂ ਬੋਲਿਆ ਜ਼ਿਆਦਾ।
ਹੱਥ ਕਿੰਨੇ ਠੰਡੇ ਰਹਿੰਦੇ।
ਇਹ ਆਂਟੀ, ਹਾਂ, ਪੈਰ ਵੀ ਠੰਡੇ ਹੋਏ ਨੇ। ਆ ਬਟਨ ਬੰਦ ਕਰ ਦੇ।
ਵਾਫਰ ਮੰਮੀ ਹੈਮਨ।
ਬੁਟੀਕ ਵਾਲੇ ਤੇ ਨਹੀਂ ਪਤਾ ਲੱਗਣਾ, ਉਹ ਤਾਂ ਬੜਾ ਫੋਨ
ਹੁਣ ਬੁਟੀਕ ਉੱਥੋਂ ਕਰਾਉਣ ਜਾਣਾ ਕਰਨਾ।
ਅੰਕਲ ਜੀ, ਹੁਣ ਨਹੀਂ ਹੈਗਾ ਜਾਣ ਜੂਣ ਵਾਲਾ ਕੰਮ।
ਹੋਰ ਹੀ ਤੁਹਾਡੇ ਬਾਅਦ ਚ ਪਤਾ ਲੱਗਣਾ ਵੀ ਭੈਣਾਂ ਦਾ ਬੁਟੀਕ ਤੋਂ ਕੋਰੀਅਰ ਆ ਗਿਆ। ਹਾਂਜੀ ਹਾਂ, ਗੜ ਭਰ ਦੇ ਮੇਰਾ ਨੰਬਰ।
ਅੱਗੇ ਤੇ ਹੋਰ ਖਰਚਾ ਵੱਧ ਗਿਆ ਕਿਤੇ ਜਾ।
ਕਰਾਉਣੀ ਕਿਹੜੀ ਸੌਖੀ ਹੈ। ਇਹ ਮਾਂ ਇਹ 5000 ਤੋਂ ਘੱਟ ਲੈਂਦੇ ਨੇ। 5000 ਦੀ ਦੋ ਬੋਰੀਆਂ ਖੰਡ ਦੀਆਂ ਆਈ ਦੀਆਂ।
ਫੋਟੋਗ੍ਰਾਫਰ ਤੇ 65,000 ਦੇ ਤਾਂ ਮੁੰਡੇ ਦੇ ਵਿਆਹ ਤੇ ਆਂਦਾ ਬੁਟੀਕ ਵਾਲੀ ਮਹਿੰਗੀ ਹੈ। ਗਲਤ ਗੱਲ ਹੈ ਕਿ ਮੇਰੀ ਤਾਂ ਕੰਮ।
ਨਹੀਂ, ਆ ਹੁਣ ਆ ਬਾਊ ਹੁਣ ਆ ਗਿਆ।
ਇਹਨਾਂ ਦਾ ਸਿਸਟਮ ਪਤਾ ਕਿੱਦਾਂ ਦਾ ਵਾ?
ਫ੍ਰੀ ਬਣਾ ਦੇਣੀ ਹੈ, ਇਹਨੂੰ ਸੱਦਿਆ ਕਰਨਾ।
ਭਾਜੀ, ਇਹਨਾਂ ਦਾ ਸਿਸਟਮ ਪਤਾ ਕਿੱਦਾਂ ਦਾ ਵਾ? ਕੋਈ ਵੀ ਆ ਗਿਆ, ਕਿੰਨੇ ਪੈਸੇ?
ਕਾਗਜ਼ ਦੇ ਦਾਂਗੇ ਅਸੀਂ, ਹੈਗੇ ਆ।
ਇਹ 500 ਰੁਪਏ ਲਵਾਂਗੇ ਦਿਹਾੜੀ, ਉਹਨੂੰ 550 ਦੇ ਕੇ ਤੋੜਨਾ ਵਾ। ਫਿਰ ਇਹ ਨਹੀਂ ਆਖਣਾ 450 ਦੇਈਏ, ਪਹਿਲਾਂ ਆਖਣਾ ਕਿੰਨੇ, ਮੁੜ ਕੇ 50 ਉੱਪਰ ਦੇ ਕੇ ਤੋੜਨਾ।
ਵਾਹਿਗੁਰੂ ਦੇਣ ਡਿਆ।
ਸਹੀ ਗੱਲ।
ਬੁਟੀਕ ਵਾਲੀ ਵਾਹਿਗੁਰੂ।
ਹੋਰ ਦੇਣਾ ਵਾਹਿਗੁਰੂ, ਹੋਰ ਦੇ ਬੁਟੀਕ ਤੋਂ ਸੂਟ ਬਣਾਇਆ ਕਰਨਾ।
ਤੁਹਾਡੇ ਕਰਮਾਂ 'ਚ ਬਹੁਤੇ ਜਾਂਦੇ।
ਬੜਾ ਵਧੀਆ ਕਾਰੋਬਾਰ ਆਪਣੇ ਲੱਗੇ ਹੋਏ ਹਨਾ। ਬਿਲਕੁਲ ਬਿਲਕੁਲ। ਮਾਤਾ ਨੇ ਵਾਰੇ ਲਾ ਤੇ ਬੇਟਾ ਵੀ ਸੌਖਾ ਹੋ ਗਿਆ, ਸਮੇਂ ਤੇ ਜਾਣਾ ਸੁਖੀ ਹੁੰਦੀ ਹੈ ਹਨਾ।
ਬਸ ਉਹਦੀ ਟੈਨਸ਼ਨ ਸਰ, ਮੰਮੀ ਬਿਮਾਰ ਹੋ ਗਏ ਸੀ ਕਿ ਚਲੋ ਉਹਦਾ ਵਿਆਹ ਵੀ ਹੋ ਜੇ। ਹੁਣ ਤਾਂ ਸਾਨੂੰ ਚਿੰਤਾ ਨਹੀਂ ਹੈਗੀ। ਬਹੁਤ ਵਧੀਆ, ਬਹੁਤ ਵਧੀਆ। ਵੋਟੀ ਵੀ ਚਲੋ ਅੱਜ ਕੱਲ੍ਹ ਤੁਹਾਡੀ ਵੋਟੀ ਵਾਂਗੂ ਕਰੀ ਆਈ ਨਹੀਂ ਹੈਗੀ ਕੋਈ ਤਿੰਨ ਪੰਜ ਵਾਲੀ। ਚਲੋ ਠੀਕ ਹੈ ਹੁਣ, ਠੀਕ ਹੈ ਆਂਟੀ, ਤੁਸੀਂ ਰੈਸਟ ਕਰੋ ਸਾਰੇ ਜਣੇ। ਰੋਟੀ ਵਾਲਾ ਹੋ ਗਿਆ, ਆਂਟੀ ਨੂੰ ਪੈਕ ਕਰਨਾ ਉੱਪਰ ਪੈਣਾ ਬਸ। ਨਹੀਂ ਤੁਸੀਂ ਦਿਹਾੜੀ ਲੈ ਕੇ ਜਾਣੀ ਨਾਲ ਆਪਣੀ ਦਿਹਾੜੀ। ਠੀਕ ਹੈ ਜੀ। ਕੋਈ ਨਾ, ਛੇਤੀ ਆਏਗਾ, 2-3 ਮਹੀਨੇ ਤੱਕ ਦੇ
ਐਵੇਂ ਨਹੀਂ ਦਿਲ ਜਾ।
ਬਾਬਾ ਦੀਪ ਸਿੰਘ ਅੱਗੇ ਆਇਆ। ਚਲੋ ਮੈਂ ਤੁਸੀਂ
ਚੰਗਾ ਬਾਈ।
ਨਾ ਨਾ, ਮਾਫ ਹੋ ਸਕਦੀ, ਤੂੰ ਕਿਹੜੇ ਗਲਤੀ ਕੀਤੀ ਕੋਈ?
ਤੁਹਾਡੇ ਕਿਤੇ ਆਪਣੀ ਕਿਸੇ
ਗਲਤੀ ਤਾਂ ਕੀਤੀ ਹੈ।
ਆਈ ਬੁੱਕ।
ਰਾਤ ਨੂੰ ਤਾਂ ਨੀਂਦ ਨਹੀਂ ਨਾ ਆਉਣੀ ਹੈਗੀ, ਦਿਨੇ ਸੁਣਾਂਗੇ ਵੇਲੇ ਬਹਿ ਕੇ। ਵਾਕੇ ਅੰਕਲ ਲਹਿਰੀ ਬੜੇ ਰੌਣਕਾਂ ਲਾਈਆਂ ਪਈਆਂ। Okay, bye bye bye.
ਚੰਗਾ ਤਕਰੀਬਨ।
ਫਤਿਹ ਕਿੱਥੇ?
ਫਤਿਹ ਗਿਆ ਅੰਦਰ ਹੀ। ਬਾਏ। ਓ ਆਹੀ।
ਤੇ ਰਿਵਾਲਵਰ ਹੀ ਕਹਿੰਦਾ ਤੇਰੇ ਮਰ ਜਾਣ, ਮੈਂ ਤੂੰ ਉੱਥੇ ਵੀ ਵੇਖ ਆਇਆ ਜਾ ਕੇ। ਮੈਂ ਕਿਹਾ, ਐਡਾ ਉਂਤਰਾ, ਇੰਨਾ ਸ਼ੈਤਾਨ, ਜਦੋਂ ਆਉਂਦਾ ਹਰ ਚੀਜ਼, ਜਿੰਨੀਆਂ ਵੀ ਸਾਡੇ ਘਰ ਟੁੱਟੀਆਂ ਚੀਜ਼ਾਂ ਨਾ, ਉਹਦੀਆਂ ਤੋੜੀਆਂ ਹੋਈਆਂ ਚੀਜ਼ਾਂ।
ਸਾਰੀ ਉਹਨੇ ਤੋੜੀਆਂ। ਤੇ ਤੈਨੂੰ ਵੀ ਇਦਾਂ ਹੀ ਯਾਦ ਰੱਖਣਾ ਤੂੰ ਗਲਤ ਕੰਮ ਕਰ।
ਕਰਕੇ ਵੀ ਦੇਖ ਲੈਂਦਾ।
ਇਹ ਸੱਚੀ ਰਿਵਾਲਵਰ ਸੀਗਾ ਉਹ ਪੁੱਤ? ਹੋਰ ਚੀਜ਼ ਹੈ, ਪੈਨ ਹੁੰਦਾ ਰਿਵਾਲਵਰ ਪੈਨ ਜਿਹੜਾ ਨਹੀਂ ਉਹਦਾ ਗ੍ਰੀਨ ਪੈਨ।
ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੋਣਾ, ਆਪਾਂ ਪਹਿਲਾਂ ਵੀ ਆਏ ਸੀ। ਹੁਣ ਕੀ ਕਹਿ ਸਕਦੇ ਆ, ਦੀਦੀ ਮੇਰੀ ਮਾਂ ਵੀ ਹੈ ਤੇ ਮੇਰੀ ਭੈਣ ਵੀ ਹੈ।
ਪਾਣੀ ਘਟ ਗਿਆ।
ਦੀਦੀ ਵੀ ਘੁੰਮਣ ਨੇ, ਅਮਨ ਵੀ ਘੁੰਮਣ ਹੈ।
ਹਾਂ, ਹੋਰ ਪੀ ਲਿਆ, ਪੀ ਲਿਆ।
ਹਾਂ, ਤੇਰੇ ਪੈਰਾਂ 'ਚ ਪਿਆ ਬੂ, ਵੇਖ ਲੈ।
ਇੰਦਰ ਨੂੰ ਐ ਵੀ ਮਜ਼ਾਕ ਕਰਦੇ ਨੇ।
ਨਹੀਂ, ਮਜ਼ਾਕ ਵਾਲੀ ਕਿਹੜੀ ਗੱਲ ਹੈ?
ਰਿਐਲਿਟੀ ਇਸ ਰਿਐਲਿਟੀ।
ਹੁਣ ਆਪਾਂ ਵੀ ਤਾਂ ਕਹਿੰਦੇ ਆ ਵੀ ਆਪਾਂ ਲੈਣਾ ਏ।
ਹਾਂ।
ਪਤੇ ਨਾ ਛੇੜ ਪੁੱਤ।
ਇਹ ਸੱਚੀ ਦੇਖਣਾ ਕੱਢ ਕੇ। ਹੋਰ ਸੁਣਾਓ, ਕਿੱਦਾਂ ਸਿਹਤ?
ਬਸ ਠੀਕ, ਵਧੀਆ।
ਕਦੋਂ ਆ ਗਏ ਸੀ?
ਉਹਦੇ ਚ ਤੇ ਲੱਗਦੀ ਹੈ ਨਾ, ਵੀਡੀਓ ਦੇ ਵਿੱਚ ਮੋਟੀ ਲੱਗਦੀ ਤੇ ਤਾਂ ਪਤਲੀ ਲੱਗਦੀ ਹੈ।
ਜੀ ਸ਼ੁਕਰ ਹੈ, ਸ਼ੁਕਰ ਹੈ।
ਸੱਚੀ।
ਇੱਕ ਪਹਿਲਾ ਬੰਦਾ ਮਿਲਿਆ ਜਿਹਨੇ ਸੱਚ ਬੋਲਿਆ ਮੇਰੇ ਵਾਸਤੇ।
ਸੱਚੀ, ਝੂਠ ਨਹੀਂ ਹੈ, ਹਾਂ। ਮੇਰਾ ਬੜਾ ਜੀ ਕਰਦਾ ਸੀ ਪਰ ਹਾਲਾਤ ਕੁਝ ਐਵੇਂ ਦੇ ਸੀ ਨਾ।
ਹਾਂ, ਨਹੀਂ ਨਹੀਂ, ਕੋਈ ਗੱਲ ਇਹ ਦੀਦੀ ਉਹਨਾਂ ਦੀ।
ਦੀਦੀ ਵੀ ਆ ਗਈ।
ਮੈਂ ਤੁਹਾਨੂੰ ਰੋਏ ਲੰਨੂ।
ਰੋਜ਼ ਵੇਖਦੇ ਆਪਾਂ।
ਵੇਖ, ਤੁਸੀਂ ਸਾਨੂੰ ਰੋਜ਼ ਵੇਖਦੇ ਸੀ, ਤੁਹਾਨੂੰ ਇੱਥੇ ਵੇਖਣ ਆਉਂਦੇ ਆ।
ਇਹਨਾਂ ਕਰਕੇ ਤੁਹਾਨੂੰ ਅਸੀਂ ਇਹਨਾਂ ਕਰਕੇ।
ਪਰ ਇੱਕ ਗੱਲ ਆ, ਮੈਂ ਅਮਨ
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਦੀਦੀ। ਹੋਰ ਠੀਕ?
ਨਹੀਂ, ਮੈਂ ਪਹਿਲਾਂ ਸੋਚਿਆ ਸੀ, ਮੈਂ ਕਿ ਮੈਂ ਅੱਜ ਵਿਹਲੀ ਹੋ ਜਾ, ਮੈਨੂੰ ਐ ਤੁਸੀਂ ਆਸਟ੍ਰੇਲੀਆ ਹੀ ਹੋ।
ਨਹੀਂ, ਮੈਨੂੰ ਤੇ ਹੋ ਗਏ 4 ਮਹੀਨੇ ਆਏ ਨੂੰ ਆਸਟ੍ਰੇਲੀਆ।
ਆਪਣੀ ਗੱਲ ਹੋਈ ਸੀ ਨਾ ਉਦੋਂ, ਤੁਸੀਂ ਆਏ ਨਹੀਂ ਸੀ ਹੈਗੇ।
ਨਹੀਂ, ਮੈਂ ਆ ਗਈ ਸੀ, ਮੈਂ ਆ ਗਈ ਸੀ ਕਿੰਨੇ ਅਕਤੂਬਰ ਨੂੰ।
ਹੈਲੋ।
ਮੈਂ ਫਿਰ
ਫਿਰ ਪਹਿਲਾਂ ਗੱਲ ਹੋਈ ਸੀ ਆਪਣੀ ਤੇ ਮੈਨੂੰ ਐ ਤੁਸੀਂ ਉੱਥੇ ਹੀ ਹੋ ਕਿਤੇ।
13 ਅਕਤੂਬਰ ਨੂੰ ਮੈਂ ਵਾਪਸ ਆ ਗਈ।
ਠੀਕ ਹੈ।
ਇਹ ਅਮਨ ਦੇ ਮੰਮੀ ਨੇ।
ਗੱਲਾਂ ਇਦਾਂ ਹੀ ਹਨਾ। ਇੱਕ ਦਿਨ ਕੀ ਵਿਹੜੇ 'ਚ ਬਹਿ ਕੇ ਕੀ ਕਰਦੇ ਸੀ, ਸਾਨੂੰ ਦੇ ਲੋਹੜੀ।
ਲੋਹੜੀ ਮੰਗਣ ਗਈ ਹਾਂ ਮੈਂ।
ਵੱਡੀ ਸਿਸਟਰ ਨੇ ਘਰ ਬਣਾਇਆ ਨਾ।
ਸੋਨੂੰ ਘਰੇ ਲੋਹੜੀ ਮੰਗਣ ਗਈ।
ਉਹਨਾਂ ਦੇ ਵਿਹੜੇ 'ਚ ਬਹਿ ਕੇ
ਥੱਲੇ ਬੈਠੇ।
ਉਹ ਕਹਿੰਦੇ ਤੁੱਕਾ ਤੁੱਕਾ, ਉਹ ਘਰ ਭੁੱਖਾ ਹੋਣ ਦਿੱਤੀ ਨੀ ਭੁੱਖੀ ਨੀ। ਲੋਕਾਂ ਨੇ ਬੋਲੀਆਂ ਹੁਣ। ਇਹ ਮੇਰੇ ਮੰਮਾ ਨੇ।
ਅੱਛਾ ਅੱਛਾ।
ਹਾਂਜੀ ਹਾਂ।
ਹੁਣ ਭੈਣ ਜੀ, ਸਿਹਤ ਠੀਕ ਹੁਣ ਤੁਹਾਡੀ?
ਏਦਾਂ ਹੀ ਹੈ, ਤੁਰੇ ਫਿਰਦੇ।
ਹਾਂਜੀ ਹਾਂ। ਇਹ ਦੀਦੀ ਆਪਣੇ ਵੀਡੀਓ ਵੇਂਦੇ ਨੇ। ਮੈਂ ਉਦੋਂ ਵੀ ਆਈ ਸੀ ਇਹਨਾਂ ਕੋਲ ਜਿੱਦਣ ਆਪਾਂ ਅੰਮ੍ਰਿਤਸਰ ਗਏ ਹਾਂ ਰਾਤ ਨੂੰ। ਮੈਂ ਕਿਹਾ ਨਹੀਂ ਮੈਂ ਜਾਣਾ, ਤੁਸੀਂ ਕਹਿੰਦੇ ਹੁਣ ਅੱਧੀ ਰਾਤ ਕਿੱਥੇ ਤੁਰ ਪੈਣ ਲੱਗੇ ਹੋ। ਇੱਕ ਵਾਰੀ ਜੋ ਆਏ ਸੀ।
ਹਾਂ, ਇੱਥੇ ਹੋ ਕੇ ਗਏ। ਗਰਮੀਆਂ ਸੀ ਉਦੋਂ ਨਾ।
ਹਾਂ, ਗਰਮੀਆਂ ਸੀ ਉਦੋਂ।
ਹਾਂ, ਉਦੋਂ ਸਾਡੇ ਬੂਟੇ ਨਿੱਕੇ ਨਿੱਕੇ ਸੀ ਤੇ ਹੁਣ ਬੜੇ ਬੜੇ ਵੱਡੇ।
ਹਾਂ, ਉਧਰ ਹਾਂ ਗਾਰਡਨ ਛੋਟਾ ਛੋਟਾ
ਹੁਣ ਤੇ ਬੜੇ ਬੜੇ ਵੱਡੇ ਹੋ ਗਏ।
ਉਦੋਂ ਤੁਹਾਡੇ ਨਾਲ ਇੱਥੇ ਆਈ।
ਮੈਂ ਆ ਕੇ ਗਈ ਹਾਂ ਦੀਦੀ ਮਿਲਣ ਵਾਸਤੇ।
ਨਾਲ ਪਰਨੀ
ਹੁਣ ਪਾਣੀ ਪੀਤਾ ਕੀ
ਪਰਨੀਤ ਸ਼ਾਇਦ, ਹਾਂ, ਪਾਣੀ ਪੀ ਲਿਆ, ਹਾਂ, ਪੈਗ ਲਾ ਲਿਆ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ।
ਪੈਗ ਲਾ ਲਿਆ।
ਹਾਂ, ਲਾ ਲਿਆ।
ਪੈਗ ਵਾ ਮੈਂ ਕਿਹਾ ਇੱਥੇ ਹੀ ਪਿਆ ਹੋਣਾ ਸਮਾਨ ਸਮੂਨ। ਉਹ ਵੀ 12 ਵਜੇ ਗਏ ਪੈਗ।
ਕੀ ਕਰੀ ਫਿਰ, ਆਪਾਂ ਨੂੰ ਕਰਨੀ ਪੈਣੀ, ਕਾਰ ਹੀ ਸਿੱਖਣੀ ਪੈਣੀ। ਦੀਦੀ ਜਿਹੜੇ ਜਿਹੜੇ ਕੰਮ ਆਪ ਕਰਦੇ ਨੇ, ਮੈਨੂੰ ਕਹਿੰਦੇ ਉਹੀ ਕੰਮ ਮੰਮੀ ਦੱਸ ਕੋਈ, ਕੀ ਕਰੀਏ ਆਪਾਂ?
ਨਹੀਂ, ਸਹੀ ਗੱਲ, ਮੈਂ ਤਾਂ ਚਾਹੁੰਦੀ ਤੂੰ ਕਰ।
ਮੈਨੂੰ ਬੇਟੇ ਕੋਈ ਜਾਣਕਾਰੀ ਨਹੀਂ ਤੇਰੇ।
ਕਹਿੰਦੇ ਕੋਈ
ਮੰਮੀ ਤੁਹਾਡੇ ਤੇ ਵਲੋਗ ਚ ਨਹੀਂ ਆਉਂਦੇ ਹੁੰਦੇ ਪਹਿਲਾਂ, ਮੈਂ ਹੁਣ ਆਉਣ ਲੱਗ ਪੈਣਾ।
ਉਹ ਧੱਕੇ ਨਾਲ ਲਿਆਉਣਾ ਪੈਂਦਾ। ਮੰਮੀ ਲਾਈਕ ਨਹੀਂ ਕਰਦੇ। ਮੰਮੀ ਕਹਿੰਦੇ ਸੋਸ਼ਲ ਮੀਡੀਆ ਮੈਂ ਲਾਈਕ ਨਹੀਂ ਕਰਦੀ ਤੇ ਵੀਡੀਓ ਚ। ਹੁਣ ਲੈ, ਕੋਈ ਗੱਲ, ਲੈ ਆਓ, ਕਿਤੇ ਨਹੀਂ ਜਾਣਾ।
ਨਹੀਂ, ਮਤਲਬ ਮੈਂ ਗਰਮ ਗਰਮ ਕਰਕੇ ਆਈ ਦੁੱਧ ਸਾਰਾ।
ਕੋਈ ਗੱਲ ਨਹੀਂ, ਠਹਿਰ ਕੇ ਵੀ ਲੈਂਦੇ ਆ।
ਨਹੀਂ, ਤੁਸੀਂ ਡਰਾਈਵ ਕਰਦੇ ਪੂਰਾ?
ਹਾਂ।
ਮੈਂ ਖੁਦ ਡਰਾਈਵ।
ਮੈਨੂੰ ਹੁਣ ਗੱਡੀ 'ਚ ਫੋਨ ਕਰਦੇ ਹਨ।
ਤੁਹਾਨੂੰ ਉੱਥੇ ਡਰਾਈਵ ਕੀਤੀ ਸੀ ਬਾਹਰ?
ਹਾਂ, ਮੈਂ ਬਾਹਰ ਆਸਟ੍ਰੇਲੀਆ ਸੇਮ ਹੈ ਨਾ।
ਵੀ ਸੇਮ?
ਸੇਮ।
ਫੇਰ ਤਾਂ ਠੀਕ ਹੈ।
ਹਾਂ, ਮੈਨੂੰ ਕੋਈ
ਮੈਨੂੰ ਤਾਂ ਦੀਦੀ ਉੱਥੋਂ ਆ ਕੇ ਇੱਥੇ ਡਰਾਈਵ ਕਰਨ ਤੋਂ ਬੜੀ ਦਿੱਕਤ ਆਈ ਮੈਨੂੰ।
ਨਹੀਂ, ਪਹਿਲਾਂ ਮੇਰੇ ਬੇਟੇ ਵੀ ਆਉਂਦੇ ਨਾ ਤਾਂ ਲਾਈਨ 'ਚ ਸਾਈਡ ਤੇ ਲਾ ਕੇ ਖਲੋਤੇ ਰਹਿੰਦੇ ਕਿੰਨਾ ਕਿੰਨਾ ਚਿਰ। ਫਿਰ ਮੈਂ ਕਹਿੰਦੀ ਤੁਰੋ ਗਾਂਹ, ਇਹ ਇਸ ਤਰ੍ਹਾਂ ਹੀ ਹੈ।
ਜੇ ਤਾਂ ਹੈਂਡਲ ਸੇਮ ਹੈ ਫਿਰ ਤਾਂ ਥੋੜੀ ਆਈ ਹੋਊਗੀ। ਸਾਡਾ ਤਾਂ ਹੈਂਡਲ ਹੀ ਚੇਂਜ ਨੇ ਉੱਥੇ।
ਤੁਹਾਡਾ ਤਾਂ ਬਿਲਕੁਲ ਚੇਂਜ ਆ ਨਾ, ਸਾਡਾ ਤਾਂ ਸੇਮ ਹੀ ਆ ਡਰਾਈਵਿੰਗ ਨਾਲ, ਸਾਡਾ ਇੰਡੀਆ ਵਾਲਾ ਡਰਾਈਵਿੰਗ।
ਉਸ ਦਿਨ ਮੈਂ ਇੱਧਰ ਪਾਸੇ ਚਲਾ ਰਿਹਾ ਗੱਡੀ, ਅੱਗੇ ਗੱਡੀ ਆਈ।
ਇਹਨੇ ਗੱਡੀ 'ਚ ਮਾਰਤੀ।
ਇਹ ਪਤਾ ਇਹ ਡਰਦਾ ਜੇ।
ਡਰਦਾ, ਹਾਂ।
ਤੇ ਜਿੱਦਣ ਨੂੰ ਇਹਨੇ ਮਾ ਯੂਜ਼ਡ ਹੋਣਾ ਵਾ, ਉਦਣ ਨੂੰ ਇਹਦੇ
ਹਾਂ, ਇਹ ਤਾਂ ਸਹੀ ਗੱਲ ਹੈ।
ਛੁੱਟੀ ਥੋੜੀ।
ਇਹ ਕਾਰਡ ਆ ਗਿਆ, ਚਾਹੇ ਤਾਂ ਕਾਰਡ ਆਏ ਤੋਂ ਬਾਅਦ ਮੈਂ ਆ ਸਕਦਾ ਸੀਗਾ, ਪਰ ਮੈਂ ਅੱਗੇ ਸੋਚਦਾ ਵੀ ਫੈਮਿਲੀ ਬੁਲਾਣੀ ਹੈ, ਕੰਮ ਕਰਨਾ ਪੈਣਾ ਫਿਰ।
ਘਰ ਵੀ ਲੈਣਾ।
ਘਰ ਵੀ ਲਿਆ, ਘਰ ਵੀ ਲੈ ਲਿਆ।
ਲੈ ਲਿਆ?
ਲੈ ਲਿਆ, ਲੈ ਲਿਆ। ਫਿਰ ਐ ਸੀਗਾ ਵੀ ਜੇ ਉਹ ਕਰੂੰਗਾ ਫਿਰ ਕੰਮ ਵੀ ਚਾਹੀਦਾ। ਕੰਮ ਕਰਦੇ ਕਰਦੇ ਮੈਂ ਕਿਹਾ ਕੰਮ ਪਹਿਲਾਂ ਕਰ ਲਾਂ, ਫਿਰ ਛੁੱਟੀ ਲੂੰਗਾ।
ਫੇਰ ਮੈਂ ਆਊਂਗਾ, ਫਿਰ ਜਾਂਦੇ ਨੂੰ ਕੰਮ ਚੱਲਦਾ ਹੋਊਗਾ। ਇਹ ਸਰਕਲ ਬਣਾ ਕੇ ਮੈਂ ਆਇਆ। ਆਉਣ ਨੂੰ ਪਹਿਲੇ ਵੀ ਆ ਸਕਦਾ ਸੀ।
ਕਿੰਨੀਆਂ ਮੁਸ਼ਕਲ।
ਕਰਨੀ ਪੈਂਦੀ।
ਪਰਿਵਾਰ 'ਚ ਜਾਣ ਨੂੰ ਦਿਲ ਨਹੀਂ ਕਰਦਾ।
ਘਰਦੇ ਸੋਚਦੇ ਨੇ ਵੀ ਇਹ ਲੇਟ ਕਿਉਂ ਆਇਆ, ਤੂੰ ਪਹਿਲਾਂ ਆ ਜਾਂਦਾ। ਮੈਂ ਕਿਹਾ ਵੀ ਏਦਾਂ ਨਹੀਂ ਨਾ ਚੱਲਦਾ।
ਉਹ ਤਾਂ ਜਿਹੜਾ ਉੱਥੇ ਬੈਠਾ ਉਹਨੂੰ ਪਤਾ ਹੁੰਦਾ ਨਾ ਵੀ ਕਿੱਦਾਂ ਸਰਕਲ।
ਸਾਡੇ ਬੇਟੇ ਜਦੋਂ ਜਾਂਦੇ ਆ ਨਾ, ਤੇ ਇੱਕ ਦਿਨ ਪਹਿਲਾਂ ਹੀ ਉਹ ਆਈ ਕੰਟੈਕਟ ਤੁਹਾਡੇ ਨਾਲ ਬੰਦ ਕਰ ਦਿੰਦੇ ਆ। ਉਹ ਵੇਖਦੇ ਹੀ ਨਹੀਂ ਸਾਡੇ ਵੱਲ।
ਸਹੀ ਗੱਲ ਹੈ ਫਿਰ ਦੀਦੀ।
ਸਾਡੇ ਨਾਲ ਗੱਲ ਹੀ ਨਹੀਂ ਕਰਦੇ, ਇੱਕ ਦਿਨ ਪਹਿਲਾਂ ਸ਼ੁਰੂ ਕਰ ਦਿੰਦੇ ਇਹੋ ਜਿਹਾ ਬਿਹੇਵੀਅਰ ਕਰਨਾ ਵੀ ਜਾਣ ਲੱਗਿਆਂ ਤੁਸੀਂ ਸਾਨੂੰ ਮਹਿਸੂਸ ਨਾ ਕਰੋ।
ਸਹੀ ਗੱਲ ਹੈ।
ਮੇਰਾ ਛੋਟਾ ਬੇਟਾ
ਮੈਂ ਤਾਂ ਕਹਿੰਦੀ ਲੜ ਕੇ ਜਾਓ ਕਿਤੇ, ਮੁੜ ਕੇ ਅਗਲਾ ਯਾਦ ਨਾ ਕਰੇ।
ਛੋਟਾ ਬੇਟਾ ਤੇ ਮੇਰਾ ਇੰਨਾ ਉਹ ਹੋ ਜਾਂਦਾ ਨਾ, ਉਹ ਜਦੋਂ ਤੁਰੇ ਵੀ ਜਾਂਦੇ ਹੋ ਨਾ ਤੁਸੀਂ ਏਅਰਪੋਰਟ ਤੇ, ਜਦੋਂ ਮੈਂ ਤੋਰਨ ਆਉਂਦਾ ਤੇ ਪਿੱਛੋਂ ਵੀਡੀਓ ਬਣਾ ਕੇ ਤੇ ਫਿਰ ਰੋਂਦਾ ਰਹਿੰਦਾ ਜਾ ਕੇ ਕਮਰੇ 'ਚ।
ਹੁੰਦਾ ਹੀ ਹੈ ਦੀ। ਹੋਰ ਹੌਲੀ ਹੌਲੀ ਜਾ ਕੇ ਸੈਟਿੰਗ ਹੁੰਦੀ ਹੈ।
ਸਾਰੇ ਜਿਹੜੇ ਦੂਜੇ ਮੁੰਡੇ ਨਾਲ ਦੇ, ਉਹ ਇਹੀ ਕਹਿੰਦੇ ਨੇ, ਕਹਿੰਦੇ ਚੱਲ ਗਿਆ ਠੀਕ ਹੈ, ਉੱਥੇ ਵਾਪਸ ਵੀ ਆ ਜਾਏਗਾ। ਜਦੋਂ ਤੂੰ ਉੱਥੇ ਆ ਜਾਏਗਾ ਨਾ, ਫਿਰ ਤੈਨੂੰ ਪਤਾ ਲੱਗਣਾ ਵੀ ਕੀ ਚੀਜ਼ ਹੈ।
ਹੁਣ ਇਹ ਆਏ ਨੇ ਤਕਰੀਬਨ ਮੇਰੇ ਕੋਲ, ਮੈਂ ਇਕੱਲੀ ਰਹਿੰਦੀ ਹਾਂ ਉਦੋਂ ਦੀ ਵੀ ਜਦੋਂ ਦਾ ਬੇਟਾ ਗਿਆ ਵਿਆਹ ਕਰਾ ਕੇ। ਤੇ ਹੁਣ ਮੈਂ ਆਉਣਾ ਸੀ ਇਹਨਾਂ ਨੇ, ਫਿਰ ਮਨ ਨੂੰ ਕਹਿੰਦੀ ਆ ਵੀ ਆ ਜਾਣਗੇ, ਜਦੋਂ ਇਹਨਾਂ ਜਾਣਾ ਉਦੋਂ ਮੈਨੂੰ ਬੜੀ ਟੈਨਸ਼ਨ।
ਹੋਰ 2 ਦਿਨ ਫੇਰ 4 ਦਿਨ।
ਹੁਣ ਇਹ ਜਾਣਗੇ ਨਾ ਤੇ 2-3 ਦਿਨ ਮੇਰਾ ਦਿਲ ਨਹੀਂ ਲੱਗਣਾ।
ਦਿਲ ਭੈਣ ਜੀ ਜੇ ਇੱਥੇ ਵੀ ਰਹਿੰਦੇ ਤਾਂ ਵੀ ਨਹੀਂ ਲੱਗਦਾ, ਤੁਸੀਂ ਅੰਡਰਸਟੈਂਡ ਕਰਦੇ ਹੋ ਨਾ, ਕਿਉਂਕਿ ਮਾਹੌਲ ਕਰਕੇ ਸਾਰੇ ਕਰਕੇ ਫਿਰ ਵੀ ਸੂਲੀ ਤੇ ਹੀ ਟੰਗੇ ਰਹੀਦਾ ਨਾ।
ਟੰਗੇ ਰਹੀਦਾ, ਸਹੀ ਗੱਲ ਹੈ।
ਵੀ ਰਾਤ ਨੂੰ ਆਏ ਨਹੀਂ ਆਏ, ਟਾਈਮ
ਹੁਣ ਇਹ ਕਹਿੰਦੇ ਨਾਲ ਚਲੋ, ਮੈਂ ਕਿਹਾ ਨਹੀਂ, ਮਨ ਨਹੀਂ ਲੱਗਣਾ, ਫਿਰ ਘਰ ਵੱਲ ਧਿਆਨ ਦੇਣਾ ਵੀ ਮੈਂ ਉੱਥੇ ਰਹਿੰਦੀ।
ਭੈਣ ਜੀ, ਬਹੁਤਾ ਮੋਹ ਨਹੀਂ ਕਰੀਦਾ ਇੱਟਾਂ ਨਾਲ, ਬਹੁਤਾ ਨਹੀਂ ਮੋਹ ਕਰੀਦਾ।
ਕੱਲਿਆਂ ਦਿਲ ਨਹੀਂ ਲੱਗਦਾ।
ਨਹੀਂ, ਹਾਂ ਹਾਏ ਜਾਊਗਾ ਸਗੋਂ ਮੈਂ ਤਾਂ ਇਕੱਲੀ ਬੜੀ ਖੁਸ਼ ਰਹਿੰਦੀ ਆ।
ਇੱਥੇ ਆ ਜਾਇਆ ਕਰੋ।
ਨਹੀਂ, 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 ਮੈਂ ਤਾਂ ਬਹੁਤ ਖੁਸ਼ ਰਹਿੰਦੀ। ਏਦਾਂ ਨਹੀਂ ਕਰੀਦਾ ਵਾ, ਏਦਾਂ ਨਹੀਂ ਕਰੀਦਾ ਭੈਣ ਜੀ, ਓਏ, ਏਦਾਂ ਨਹੀਂ ਕਰੀਦਾ। ਤੁਸੀਂ ਮੇਰੇ ਕੋਲ ਆ ਜਾਇਆ ਕਰੋ, ਮੈਨੂੰ ਤਾਂ ਬੜੀ ਲੋੜ ਆ ਇੱਥੇ ਬੰਦਿਆਂ ਦੀ।
ਹੋਰ।
ਮੈਂ ਤੁਹਾਨੂੰ ਉੱਧਰ ਵੀ ਵਿਖਾ ਨਹੀਂ ਕਿੰਨਾ ਹੀ ਤੇ ਮੈਂ ਤੁਹਾਡੇ ਕੋਲ ਆ ਜਾਇਆ ਕਰੂੰ।
ਹੋਰ ਆਪਾਂ ਆਏ ਨੇਰੇ ਪਏ, ਤੁਹਾਨੂੰ ਦਿਖਾਉਂਦੇ ਸਾਰਾ ਗਾਰਡਨ ਗੂਰਡਨ ਘੁੰਮ ਕੇ ਦੇਖਦੇ ਆ।
ਪਿਆਰ ਨਾਲ ਰੱਖਦੇ ਹਨ, ਪਰ ਮਨ ਟਿਕਦਾ ਨਹੀਂ ਵੀ ਆਪਣੇ ਘਰ ਜਾਵਾਂ, ਆਪਣੇ ਘਰ।
ਹਾਏ ਰੱਬਾ, ਇਹ ਤੁਸੀਂ ਕਿਉਂ ਏਦਾਂ ਕਰਦੇ ਹੋ?
ਏਦਾਂ ਹੀ ਕਰਦੇ ਦੀਦੀ, ਫਿਰ ਇਹਨਾਂ ਦਾ ਮਨ ਬੜਾ ਭਰ ਜਾਂਦਾ ਏਦਾਂ ਕੋਈ ਗੱਲ ਛੇੜ ਕੇ।
ਏਦਾਂ ਨਾ ਕਰਿਆ ਕਰੋ ਭੈਣ ਜੀ।
ਅਸੀਂ ਤੇ ਕਿਹਾ ਸਗੋਂ ਖੁਸ਼ ਰਿਹਾ ਕਰੋ।
ਕੱਲ੍ਹ ਨੂੰ ਤੁਰ ਜਾਣਾ, ਮੈਂ 2 ਦਿਨ ਕਿਸੇ ਦੇ ਕਦੀ ਉੱਥੇ ਬਵਾਂਗੀ, ਕਦੇ ਮਨ ਲਾਣਾ। ਇੱਕ ਦਿਨ ਵੀਡੀਓ ਕਾਲ ਆਉਂਦੀ ਸੀ ਪਈ ਅਮਰ ਰਾਜੇ ਦੀ, ਮੈਂ ਕਿਹਾ ਕੀ ਜ਼ਿੰਦਗੀ ਹੈ ਵੀ ਵੀਡੀਓ ਕਾਲ ਦੀ ਗੱਲਾਂ ਬਾਤਾਂ ਕਰੀ ਜਾਂਦੇ ਆ। ਮਸਾਂ ਬੱਚੇ ਪਾਲੀ ਦੇ ਨੇ, ਕਰੀ ਦੇ ਨੇ।
ਤੁਸੀਂ ਵੀ ਏਦਾਂ ਸੋਚਦੇ ਹੋ? ਮੈਂ ਤਾਂ ਸੋਚਦੀ ਹਾਂ, ਮੈਂ ਤਾਂ ਬਹੁਤ ਸੋਚਦੀ ਹਾਂ, ਤੁਸੀਂ ਵੀ ਸੋਚਦੇ ਹੋ।
ਸਹੀ ਗੱਲ ਹੈ ਜੀ।
ਮੈਂ ਤਾਂ ਬਹੁਤ
ਕੋਈ ਨਾ ਅੰਮੀ।
ਉਹੀ ਗੱਲ, ਆਪਣੇ ਬੱਚਿਆਂ ਨਾਲ ਆਪਾਂ ਵੀਡੀਓ ਕਾਲ ਤੇ ਗੱਲਾਂ ਕਰਦੇ ਆ ਕਿ ਨਹੀਂ?
ਮੈਂ ਤੇ ਇਸ ਚੀਜ਼ ਨੂੰ ਲੈ ਕੇ ਨਾ ਇੰਨੀ ਕੁ ਡਿਪਰੈਸ਼ਨ ਜਾ ਕੇ ਮੈਂ ਹੁਣ ਮੈਡੀਸਨ ਖਾ ਰਹੀ ਹਾਂ। ਮੈਂ ਕਹਿੰਦੀ ਹੁੰਦੀ ਸੀ ਵੀ ਲੋਕ ਵਧਾਈਆਂ ਦਿੰਦੇ ਆ ਕਿ ਤੁਹਾਡੇ ਬੱਚੇ ਚੱਲੇ ਆ ਨਾ।
ਚੱਲੇ ਹਾਂ।
ਵਧਾਈ ਕਦੀ ਕਬੂਲ ਨਾ ਕਰੋ, ਉਹ ਤੇ ਅਸੀਂ ਵੱਖ ਕੀਤੇ।
ਵੱਖ ਕੀਤੇ, ਸਹੀ ਗੱਲ।
ਲੋਕ ਕਹਿੰਦੇ ਨੇ ਬੇਟਾ ਬਾਹਰ ਤੈਨੂੰ ਕਾਹਦਾ ਘਾਟ ਏ?
ਉੱਧਰ ਵੱਖ ਕੀਤੇ।
ਮੈਨੂੰ ਪਤਾ ਹੈ ਵੀ ਬੱਚੇ ਕਿੱਦਾਂ ਬਾਹਰ ਭੇਜੀ ਦੇ ਨੇ ਤੇ ਕਿੱਦਾਂ ਕਰੀ ਦੇ।
ਸਮਝ ਲਓ ਵੱਖ ਹੋ ਗਏ, ਹੁਣ ਆਉਂਦੇ ਆ ਤੇ ਉਹ ਦਿਲ ਥੋੜੀ ਲੱਗਦਾ ਉਹਨਾਂ ਦਾ ਇੱਥੇ।
ਉਹਨਾਂ ਦਾ ਉੱਥੇ ਇੱਥੇ ਨਹੀਂ ਲੱਗਦਾ।
ਜਦੋਂ ਪਹੁੰਚ ਜਾਂਦੇ ਫਿਰ ਜਾਣ ਦੀ ਹੋ ਜਾਂਦੀ ਟੈਨਸ਼ਨ।
ਉਹਨਾਂ ਜਾਣ ਦੀ, ਪਰ ਉਹ ਮੋਹ ਕਰਦੇ ਹੀ ਨਹੀਂ ਘਰ, ਇਹਨਾਂ ਨੂੰ ਪਿਆਰ ਹੀ ਨਹੀਂ ਹੈਗਾ ਇਸ ਘਰ।
ਦੀਦੀ, ਉਧਰ ਦੇ ਹੋ ਗਏ ਨਾ ਉਹ ਬੱਚੇ, ਉਹਨਾਂ ਨੂੰ ਉਧਰ ਦਾ, ਜਿੱਦਾਂ ਹੁਣ ਆਪਾਂ ਇੱਥੋਂ ਦਾ ਮੋਹ ਨਹੀਂ ਛੱਡਦੇ, ਉਹ ਉੱਥੋਂ ਦਾ ਨਹੀਂ ਛੱਡਦੇ।
ਇੰਨੀ ਬਿਮਾਰ ਹੋਈ ਸਾਂ, ਗਿਆ ਸੀ, ਫਿਰ ਵੀ ਧਿਆਨ ਸੀ ਕੀ ਪਤਾ ਮਿਲਣਾ ਕਿ ਨਹੀਂ ਮਿਲਣਾ।
ਕਿਉਂ ਨਹੀਂ ਮਿਲਣਾ?
ਤੇ ਬੜਾ
ਵਧੀਆ ਵਧੀਆ ਸੋਚਿਆ ਕਰੋ।
ਦਿਲ ਬੜਾ ਥੋੜਾ ਹੋ ਗਿਆ।
ਮੈਂ ਕਹਿੰਦੀ ਜਿੱਦਣ ਇਹ ਆਇਆ ਬੇਟਾ ਤੇ ਗਗਨ ਰੋਈ ਜਾਂਦਾ, ਮੈਂ ਵੀ ਰੋਈ ਜਾਵਾਂ ਰਜਾਈ 'ਚ।
ਨਹੀਂ, ਦਿਲ ਹੌਲੇ ਪੈ ਗਏ ਨੇ ਆਪਣੇ।
ਮਨ ਨੂੰ ਸਮਝਾਇਆ ਵੀ ਮਨਾ ਤੈਨੂੰ ਕਿਉਂ ਹੋਣ ਡਿਆ ਵਾ ਨਾ ਇਦਾਂ ਕਿਉਂ ਕਰ, ਦਿਲ ਉਹ ਫਰਕ ਪੈ ਜਾਂਦਾ ਉਮਰ ਦੇ ਨਾਲ, ਫਰਕ ਪੈ ਜਾਂਦਾ।
ਆਪਣੇ ਜੀ ਨਾਲ ਬੜਾ ਫਰਕ ਹੈ। ਭਾਵੇਂ ਜਿੰਨਾ ਮਰਜ਼ੀ ਕਿਸੇ ਕੋਲ ਬਹਿ ਜਾਓ, ਉੱਥੇ ਬਹਿ ਜਾਓ, ਫਿਰ ਮਨ ਨਹੀਂ ਲੱਗਦਾ। ਆਪਣੇ ਬੱਚੇ ਨਾਲ ਖੁੱਲ੍ਹ ਕੇ ਗੱਲ ਕਰਨੀ, ਹੱਸਣਾ ਖੇਡਣਾ ਕਰਾਂ।
ਕੋਈ ਨਹੀਂ, ਜੇ ਵਿਆਹ ਨਹੀਂ ਨਾ ਤਾਂ ਕਰਕੇ ਲੱਗਦਾ।
ਵਿਆਹ ਲਿਆ।
ਵਿਆਹ ਲਿਆ।
ਵਿਆਹ ਤੇ ਲਿਆ, ਪਰ ਉਹ ਜਿਹਾ ਨਹੀਂ ਨਾ।
ਵੀ ਇਕੱਠੇ, ਮਤਲਬ ਇਕੱਠੇ ਨਹੀਂ ਰਹਿੰਦੇ ਹੈਗੇ।
ਤੁਸੀਂ ਇਕੱਠੇ ਨਹੀਂ ਰਹਿੰਦੇ, ਹਾਂ।
ਵਹੁਟੀ ਤਾਂ ਕਹਿੰਦੀ ਹੁਣ ਲੈ ਜਾਣਾ ਤੇ ਹੁਣ ਮੰਮੀ ਜਾਣ ਤਾਂ ਆਏ।
ਮੈਂ ਤੇ ਇੱਥੇ ਹੁਣ ਕਦੀ ਭਾਵੇਂ ਵੀਜ਼ਾ ਆ ਗਿਆ, ਮੈਂ ਜਾਣਾ ਪਸੰਦ ਨਹੀਂ ਕਰਦੀ ਵੀ ਉੱਥੇ ਮੁਸ਼ਕਿਲ।
ਇਹ ਵੀਜ਼ਾ ਆਇਆ ਹੋਇਆ ਪਰ ਜਾਂਦੇ ਨਹੀਂ ਹੈਗੇ।
ਕੈਨੇਡਾ ਦਾ ਨਾ ਵੀਜ਼ਾ ਤੁਹਾਡੇ ਕੋਲ?
ਹਾਂਜੀ, ਹਾਂ।
ਉਹਨੂੰ ਆਖੇ ਵੀ ਨਹੀਂ ਮੰਮਾ, ਐਤਕਾਂ ਆਉਣਾ, ਤੁਹਾਨੂੰ ਲੈ ਜਾਣਾ। ਮੈਂ ਕਿਹਾ ਮੇਰਾ ਮਨ ਨਹੀਂ ਲੱਗਣਾ, ਫਿਰ ਤੁਸੀਂ ਛੱਡਣ ਆਓਗੇ।
ਤੇ ਇਹਨਾਂ ਕੋਲ ਤਾਂ ਮਨ ਲੱਗਦਾ ਕਿ ਨਹੀਂ, ਤੇ ਲੋਕਾਂ ਦਾ ਮਨ ਲਾ ਛੱਡਦੀਆਂ ਨੇ।
ਕਾਫੀ ਚਿਰ।
ਨਹੀਂ ਨਾ, ਉਹ ਸਾਡੇ ਕੋਲ ਵੀ ਘੱਟ ਹੀ ਲੱਗਦਾ।
ਨਹੀਂ ਲੱਗਦਾ।
ਕਹਿੰਦੇ ਰੌਲਾ ਬੜਾ ਪਾਉਂਦੀਆਂ।
ਨਹੀਂ, ਰੌਲਾ ਨਹੀਂ, ਇਹ ਚਲੋ ਇਹਨਾਂ ਰੁਜ਼ਗਾਰ।
ਕੁੜਮਣੀਆਂ ਦੀ ਤੇ ਬੜੀ ਬਣਦੀ ਆ ਆਪਸ ਵਿੱਚ।
ਵਾਧੂ। ਇਹ ਇੱਕ ਕੁੜਮਣੀ ਨਾ ਹੁੰਦੀ, ਇੱਕ ਬਾਥਰੂਮ ਦੇ ਬਾਹਰ ਬੈਠੀ ਹੁੰਦੀ। ਤੁਸੀਂ ਦੇਖੋ ਇੱਕ ਵਾਰ ਕੇ ਪਿਆਰ ਕਿਹਦਾ ਹੈ।
ਕੁੜਮਣੀਆਂ ਨਾ, ਤੁਹਾਡੀ ਕੁੜਮਣੀਆਂ ਦੀ ਤੇ ਬੜੀ ਬਣਦੀ ਆ।
ਉਹਨਾਂ ਦਾ ਆਪੋ ਆਪਣਾ ਹਿਸਾਬ ਹੁੰਦਾ। ਉਹਨਾਂ ਨੂੰ ਕੋਈ ਟੈਨਸ਼ਨ ਨਹੀਂ, ਇਕੱਲੇ ਰਹਿਣ, ਕੁਛ ਹੋਵੇ, ਉਹ ਆਂਹਦੇ ਮੈਂ ਠੀਕ ਰਹਿੰਦੀ ਹਾਂ ਸਗੋਂ।
ਉਹ ਨਹੀਂ ਡਰਦੇ ਮੰਮੀ ਨਾਲ।
ਜਾਂਦੇ ਨੇ ਨਾ ਸ਼ਾਮ ਨੂੰ ਬਾਜ਼ਾਰ।
ਮੈਂ ਕਹਿੰਦੀ ਚੰਗੀ ਕਿਸਮਤ ਜੇ ਤੁਹਾਡੀ, ਜੇ ਸਟਰੋਂਗ ਨੇ ਤੇ।
ਬਹੁਤ ਵਧੀਆ ਨੇ ਉਹ, ਬਹੁਤ ਵਧੀਆ, ਸੱਚੀ ਗੱਲ।
ਜੇ ਉਹਨਾਂ ਦਾ ਵੀ ਦਿਲ ਵੀਕ ਹੋਏ ਤੇ ਤੁਸੀਂ ਉਹਨਾਂ ਨੂੰ ਚੁੱਪ ਕਰਾਉਂਦੇ ਹੋ।
ਟੀਵੀ ਲਾ ਲੈਣਾ ਕੁਛ, ਮੈਨੂੰ ਆਵਾਜ਼ਾਂ ਮਾਰਨ, ਮੇਰਾ ਟੀਵੀ ਵੇਖਣ ਨੂੰ ਹੀ ਜੀ ਨਹੀਂ ਕਰਦਾ। ਹੁਣ ਵੀ ਆਖਣਗੇ ਮੈਂ ਤੁਹਾਨੂੰ ਲਾ ਦਿੰਦੇ ਆ, ਮਨ ਹੀ ਨਹੀਂ ਕਰਦਾ। ਬਸ ਥੋੜਾ ਚਿਰ ਵੇਖਾਂਗੇ, ਬਸ ਸੋਚੀ ਪਈ ਜਾਣਾ ਵੀ ਕਿੱਥੇ ਕੀ ਕਰਾਂਗੇ, ਏਦਾਂ ਬਸ ਇਹੋ ਸੋਚੀ ਜਾਣਾ।
ਤੁਸੀਂ ਫਿਕਰ ਨਾ ਕਰਿਆ ਕਰੋ ਬਹੁਤਾ।
ਪਤਾ ਨਹੀਂ।
ਮੈਨੂੰ ਇਹ ਹਾਫ ਲੱਗ ਰਿਹਾ, ਇਦੋਂ ਵੀ ਵੱਡਾ ਹੋਊਗਾ ਇਹ।
ਇਹ ਤਾਂ ਦੀਦੀ ਆਪਣੇ ਕੁੜਮਾਂ 'ਚ ਭੇਜ ਦਿੰਦੇ, ਜਦੋਂ ਭੱਜ ਜਾਂਦੀ ਕੁੜਮਾਂ ਤੇ।
ਵਿੱਚ ਹਲਕੀ ਜਿਹੀ
ਇਹ ਨਾ ਮੇਰਾ ਹੀ ਆਈਡੀਆ ਸੀ, ਇਹਨੂੰ ਮੈਂ ਕਿਹਾ ਸੀ ਜਦੋਂ ਲੱਡੂ ਬਣਾਉਣੇ ਸੋਹਣੇ ਬਣਾ ਦੇ, ਇਹੋ ਜਿਹੇ ਬਣਾ।
ਇਹੋ ਜਿਹੇ ਬਣਾ।
ਉਹ ਅੱਗੇ ਕਹਿੰਦੀ, ਦੀਦੀ ਤੁਸੀਂ ਮੇਰਾ ਬਹੁਤ ਖਰਚ ਕਰਵਾਉਂਦੇ ਆ। ਮੈਂ ਕਿਹਾ ਕੋਈ ਗੱਲ ਨਹੀਂ।
ਨਹੀਂ, ਫਿਰ ਇਹ ਤਾਂ ਇੱਕ ਇੱਕ ਦੇਣੇ ਜ਼ਰੂਰੀ ਨਹੀਂ, ਦੋ ਦੋ ਦੇਣੇ ਕਿ ਦੋ ਹੀ ਦੇਣੇ ਨੇ?
ਬਸ ਇਹ ਚੋਂ ਲੈ।
ਨਹੀਂ, ਇਹ ਤੇ ਕਿੰਨੇ ਹੀ ਆ।
ਲੱਡੂ ਖਵਾਉਂਦੇ ਨੂੰ ਦੇਖ ਲਓ।
ਲੱਡੂ ਤਾਂ ਵਾਧੂ ਪਏ ਸਾਡੇ ਕੋਲ।
ਤੇ ਆਹ ਦੇਖ ਲਓ, ਆਪਾਂ ਪਿਛਲੀ ਵਲੌਗ 'ਚ ਤੁਹਾਨੂੰ ਦਿਖਾਇਆ ਸੀ ਨਾ, ਦੀਦੀ ਨੂੰ ਨੇਚਰ ਨਾਲ ਬਹੁਤ ਜ਼ਿਆਦਾ ਪਿਆਰ ਹੈ ਤੇ ਦੀਦੀ ਨੇ ਨਾ ਆਪਣੇ ਹੱਥ ਨਾਲ ਹੀ ਸਾਰਾ ਕੁਝ ਮਤਲਬ ਤਿਆਰ ਕੀਤਾ। ਇਹ ਦੀਦੀ ਨੇ ਬਣਾਇਆ ਮੋਰ, ਹਨਾ, ਆਹ ਚੀਜ਼ ਤੇ ਹਾਂ, ਕੁਛ ਨਾ ਕੁਛ ਬਣਾਇਆ ਹੋਇਆ ਦੀਦੀ ਨੇ। ਤੇ ਇੱਕ ਆਹ ਚੀਜ਼ ਬਣਾਈ ਹੋਈ ਹੈ, ਇਹ ਰਿੰਗ ਬਣਾਏ ਹੋਏ ਨੇ ਦੋਨੀ ਸਾਈਡ ਤੇ, ਹਨਾ, ਇੱਕ ਆਹ। ਤੇ ਆਹ ਦੇਖੋ, ਤੇ ਅੱਗੇ ਹੋਰ ਤੁਹਾਨੂੰ ਦਿਖਾਉਣਾ ਮੈਂ। ਇੱਕ ਆਹ ਦੇਖੋ, ਆਹ ਚੀਜ਼ ਪਤਾ ਨਹੀਂ ਕੀ ਹਨਾ ਬਣਾਇਆ ਹੋਇਆ ਹੈ। ਇਹ ਵੀ ਤਾਰਾਂ ਤੂਰਾਂ ਲਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ, ਹਜੇ ਭਰਿਆ ਨਹੀਂ ਹੈਗਾ। ਜਦੋਂ ਭਰ ਗਿਆ ਪੂਰਾ ਫਿਰ ਐਕਚੁਅਲੀ ਇਹਦੀ ਜਿਹੜੀ, ਕੀ ਕਹਿ ਸਕਦੇ ਆ, ਅਸਲ ਇਹਦੀ ਜਿਹੜੀ ਖੂਬਸੂਰਤੀ ਉਦੋਂ ਪਤਾ ਲੱਗੂਗਾ। ਤੇ ਅੱਗੇ ਤੁਹਾਨੂੰ ਦਿਖਾਉਣਾ, ਦਿਲ ਵੀ ਦੀਦੀ ਨੇ ਬਣਾਇਆ ਹੋਇਆ। ਆਹ ਦੇਖੋ, ਆਹ ਹੈ ਦਿਲ ਦਾ ਸ਼ੇਪ, ਬੜੀ ਸੋਹਣੀ। ਤੇ ਸਾਰਾ ਦਿਨ ਦੀਦੀ ਜਿੱਦਣ ਛੁੱਟੀ ਹੁੰਦੀ ਹੈ ਤੇ ਸਾਰਾ ਦਿਨ ਇਹ ਗਾਰਡਨ 'ਚ ਹੀ ਲਾਉਂਦੇ ਨੇ ਤੇ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ ਦੀਦੀ ਨੇ ਆਪਣੇ ਗਾਰਡਨ ਨੂੰ ਤੇ ਬੜਾ ਦਿਲ ਲੱਗਦਾ ਹੈ।
ਗੱਦੀ ਘਾਹ।
ਗੱਦੀ ਮਤਲਬ ਪੰਜਾਬੀ ਚ ਇਹੋ ਕਹਿੰਦੇ ਆ ਆਪਣਾ ਵੈਸੇ।
ਕੋਰੀਅਨ ਹੈ। ਹਾਂ, ਇਹ ਫਰਕ ਹੈ।
ਬਰੀਕ ਹੈ ਕਾਫੀ, ਹੈ ਨਾ?
ਇਹ ਥੋੜੀ ਇਹਦੇ 'ਚ ਮਿਹਨਤ ਲੱਗਦੀ ਹੈ।
ਟਾਈਮ ਲੱਗਦਾ ਤੇ
ਹਫ਼ਤੇ ਬਾਅਦ ਇਹਦੀ ਕਟਾਈ ਹੈ।
ਹਾਂ ਸੱਚ।
ਮੰਮੀ ਦਾ ਰਿਵਿਊ ਲੈਂਦੇ ਆ। ਮੰਮੀ, ਕਿਵੇਂ ਲੱਗਿਆ ਤੁਹਾਨੂੰ ਦੀਦੀ ਉਹਨਾਂ ਦਾ ਘਰ?
ਬਹੁਤ ਮਿਹਨਤ ਕੀਤੀ ਤੇ ਬਹੁਤ ਪਿਆਰਾ ਲੱਗਦਾ।
ਭੈਣ ਜੀ ਨੂੰ ਬਹੁਤ ਵਧੀਆ ਲੱਗਿਆ ਨਾ।
ਕੰਮ ਕਰਦੇ ਨੇ, ਇਹਨਾਂ ਨੂੰ ਕਿੱਦਾਂ।
ਸਾਡੀ ਮੰਮੀ ਨੂੰ ਵੀ ਨੇਚਰ ਨਾਲ ਬਹੁਤ ਜ਼ਿਆਦਾ ਪਿਆਰ ਹੈ। ਇਹਨਾਂ ਨੇ ਘਰੇ ਆਪਣੇ ਬੂਟੇ ਲਾ ਰੱਖੇ ਨੇ।
ਫੁੱਲ ਜਿਹੜੇ ਹੁੰਦੇ ਨੇ ਵੈਸੇ ਜੇ ਮੈਨੂੰ ਪਸੰਦ ਹੈ, ਇੱਥੋਂ ਫੁੱਲ ਦਾ ਬੀਜ ਲੈ ਲੈਣਾ, ਮੈਂ ਪਨੀਰੀ ਬੀਜਣੀ ਆ। ਬੀਜ ਕੇ ਫਿਰ ਮੈਂ ਆਪਣੀ ਉਹ ਹਰੀ।
ਮੰਮੀ, ਭੈਣ ਜੀ ਇੱਕੋ ਹੀ ਬੂਟਾ ਲਿਆਉਣਾ ਵਾ।
ਅੱਛਾ।
ਉੱਥੋਂ ਨਰਸਰੀ ਚੋਂ। ਬਾਕੀ ਬੂਟੇ ਮੈਂ ਆਪ ਹੀ ਬਣਾ ਲੈਣੇ ਸਾਰੇ। ਬੂਟਾ ਮੈਂ ਇੱਕ ਹੀ ਲੈ ਕੇ ਆਉਣਾ।
ਇੱਕ ਹੀ ਲੈ।
ਉਹਨੂੰ ਮੈਂ ਬਚਾ ਬਚਾ ਕੇ ਉਹਦੀਆਂ ਕਟਿੰਗ ਲਾਉਣੀ, ਜੁਲਾਈ ਚ ਲਾ ਲਓ ਚਾਹੇ ਅਪ੍ਰੈਲ ਚ ਲਾ ਲਓ।
ਸਹੀ ਗੱਲ ਹੈ। ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਸਾਰਾ ਇਹਨਾਂ ਬਾਰੇ ਵੀ ਕਿਹੜੀ ਚੀਜ਼ ਕਿਹੜੇ ਮੌਸਮ 'ਚ ਲੱਗਦੀ ਕਦੋਂ।
ਜਿਹੜੇ ਪਰਮਾਨੈਂਟ ਪਲਾਂਟ ਉਹ ਤੇ ਲੱਗ ਜਾਂਦੇ ਆ, ਤੇ ਜਿਹੜੇ ਸੀਜ਼ਨਲ ਆ ਇਹ ਫਿਰ ਉਹ ਹੋ ਜਾਂਦੇ ਖਤਮ।
ਸਾਡੀ ਮੰਮੀ ਨੇ ਨਾ ਗਮਲੇ 'ਚ ਹੀ ਸਬਜ਼ੀ ਲਾ ਦਿੰਦੀ ਹੈ।
ਗਮਲੇ ਸਬਜ਼ੀ ਤੇ ਲੱਗਦੀ ਨਹੀਂ ਨਾ ਬਹੁਤਾ ਚਿਰ।
ਗਮਲੇ 'ਚ ਜ਼ਿਆਦਾ ਨਹੀਂ, ਉਹ ਲੱਗਦੀ ਜਿਹੜੀ ਉੱਪਰ ਹੀ ਜੜ ਰਹਿਣੀ ਥੋੜੀ ਬਹੁਤੀ। ਜਿਹੜੀ ਥੱਲੇ ਜੜ, ਜੇ ਫਰਜ਼ ਕਰੋ ਵੱਡਾ ਗਮਲਾ, ਮੂਲੀ ਵੀ ਹੋ ਸਕਦੀ ਹੈ, ਸਭ ਕੁਝ ਸਬਜ਼ੀ ਵੀ ਹੋ ਸਕਦੀ ਹੈ।
ਮੰਮੀ ਤਾਂ ਕੋਈ ਉਹ ਦਾਬੜਾ, ਕੋਈ ਉਹ ਕੀ ਟੱਬ ਕੋਈ ਨਹੀਂ ਛੱਡਿਆ ਹੋਇਆ। ਮੈਂ ਤਾਂ ਹੁਣ ਮੰਮੀ ਕਹਿੰਦੇ ਉਹ ਬਣਾ ਕੇ ਜਦੋਂ ਘਰ ਬਣ ਗਿਆ ਨਾ ਵਧੀਆ। ਵੀਡੀਓ ਨਾ ਬਣਾ।
ਜਾਂਦਾ ਉਹ ਕਹਿਣਗੇ ਕਿ ਚੱਲ ਸਾਡੇ ਨਾਲ ਫਿਰ। ਹਾਂ, ਐ ਜਿੱਦਾਂ ਸੰਗਦੇ ਨਹੀਂ ਹੁੰਦੇ ਪੁੱਤ।
ਮਾਮੂ ਨੂੰ ਫਿਰ ਗਾਣਾ ਸੁਣਾ ਦੇ, ਮਾਮੂ ਗਾਣਾ ਸੁਣਾ ਦੇ ਫਿਰ। ਹਾਂ ਚੱਲ ਠੀਕ ਹੈ, ਹਾਂ ਸੁਣ ਲਾਂਗੇ, ਸੁਣ ਲਾਂਗੇ। ਆਵਾਜ਼ ਵੀ ਆਵੇ ਨਾ। ਲੈ, ਇਹ ਸਿੰਗਰ ਵੇਖ ਲਓ, ਆਉਣ ਵਾਲੇ ਸਮੇਂ ਦਾ ਸਿੰਗਰ ਹੈ ਇਹ।
ਇਹ ਕੀ ਗੱਲ ਹੋਈ?
ਉਹ ਸਾਹਮਣੇ ਬੈਠਾ ਐ ਸੰਗੀ ਦਾ ਨਹੀਂ।
ਨਹੀਂ, ਦੁੱਲੇ ਹੋਈ ਹੁਣ ਸੰਗ ਤੇ ਗਾਣੇ ਇੰਨੇ ਨੇ ਗਾਉਂਦੇ ਉਹ।
ਹਾਂ, ਚੱਲ ਸਿੱਧਾ ਹੋ
ਫਿਰ ਉਹਨਾਂ ਸਾਹਮਣੇ ਬੈਠਾ ਨਹੀਂ ਨਾ ਪੌਪਕੌਰਨ ਖਾਣੇ, ਚਲੋ ਮੂਵੀ ਦੇਖਣੀ।
ਕਿਉਂ ਨਹੀਂ ਇੰਨੀ ਆਡੀਅੰਸ ਇੰਨੀ ਬੈਠੀ ਹੁੰਦੀ ਉਹਨਾਂ ਸਾਹਮਣੇ।
ਚਲੋ ਐ ਐ ਕਰਕੇ ਕਰ।
ਹਾਂ, ਉੱਚੀ ਆਵਾਜ਼ ਕਰਕੇ ਗਾ ਦੇਗਾ।
ਨਹੀਂ।
ਸੰਗ ਕੇ ਨਹੀਂ ਪੁੱਤ, ਸੰਗ ਕੇ ਨਹੀਂ, ਸਿੱਧਾ।
1 2 3 ਸਟਾਰਟ।
ਸਿੱਧਾ ਮੂੰਹ ਕਰਕੇ ਸੁਣਾਓ।
1 2 3 ਸਟਾਰਟ।
ਆਰਾਮ ਨਾਲ।
ਚਲੋ, 1 2 3 ਸਟਾਰਟ।
ਨੀ ਡੱਟੀ ਐ ਨਾ ਜਦ ਬੰਦਾ ਇਸ ਤਰ੍ਹਾਂ ਹੈ ਕਿ ਉਸ ਨੀ ਦਵਾਨ ਲੱਗੀ ਛੱਤਰ ਵੀ ਕਰਾਲੀ ਕਰਨਾ ਮਾਰੀ ਲੱਗਦੀ ਕਾਲੀ ਵੱਟੀ ਵਿੱਚ ਇਹਨਾਂ ਦੀ ਲੱਕਰ ਬੱਕਰ ਬੱਲਾ ਵਿੱਚ ਪੈਰ ਮਾਰਨੇ ਬੰਨ ਜਾਂਦੇ ਪੈਰ ਜਰ ਦੇਖੀ ਆਪਣੇ ਗੈਰ ਤੇਰਾ ਤੂੰ ਡਰ ਬਣਾ ਕੇ ਨਾਲ ਜਰ ਵਿੱਚ ਰੇ ਨੀ ਕਟਾ ਬਗੈਰ ਮਾਹੌਲ ਦਾ ਬਣਦਾ ਵੀਰੇ ਪੈਰ ਮੈਂ ਤੂੰ ਕਰਦੀ ਵਿੱਦੀ ਮੇਰੇ ਤੇ ਤੇਰੇ ਤੇ ਤੇਰੇ ਤੇ ਤੇਰੇ ਤੇ ਕਰਦੇ ਅਸਰ ਨੀ ਹੁੰਦਾ ਗੱਲਾਂ ਦਾ ਜਿਹੜੇ ਨਾਲ ਬਣਾ ਦੇ ਪਰ ਜੀ ਮੂਰਥਿਆਂ ਦੇ ਕਦੇ ਨਾ ਕੋਲ ਪਿਆਰਾਂ ਦੀ ਡੱਟੀਆਂ ਸੋਹਣੀ ਯਾਰਾਂ ਦੇ ਉਹ ਬੇਸ਼ੱਕ ਹੀ ਉੱਥੇ ਉਹਦੀ ਹੋਈ ਨਾ ਮਰੂਦ ਬਰੀਆਂ ਦੀ ਜੱਟੀ ਕਿ ਚਮੜਾ ਦੇ ਵਾਸੀ ਉਹ ਸਾਡਾ ਲਿਵਿੰਗ ਸਟਾਈਲ ਜੱਟੀ ਜਦੋਂ ਮਿਲਾਂਗੇ ਤੇ ਚੜ੍ਹਦੀ ਕਲਾ ਚ ਮਿਲਾਂਗੇ।
ਬਸ ਇਹ ਤਾਂ ਗੱਲ ਨਹੀਂ ਬਣੀ ਹੈਗੀ। ਸਿੰਗਰ ਦਾ ਮੂੰਹ ਤੂੰ ਤਾਂ ਉਸ ਦੇਸ਼ ਤੁਮਕਾਰੀ ਵਾਲਾ ਕੰਮ ਕਰਤਾ ਵੀ ਫੇਸ ਨਹੀਂ ਦਿਖਾਉਣਾ ਹੈਗਾ, ਬੈਕਗ੍ਰਾਉਂਡ ਸਿੰਗਿੰਗ ਕਰਤੀ। ਇਹ ਕਾਹਦੀ ਗੱਲ ਬਣੀ?
ਪਤਾ ਸੀ ਪਿੱਛੇ ਗਾਣੇ ਸਾਰੇ ਜਾਣੇ ਹੱਸ ਰਹੇ ਸੀ।
ਨਹੀਂ, ਕੋਈ ਨਹੀਂ ਹੱਸਿਆ।
ਕੋਈ ਨਹੀਂ ਹੱਸਿਆ ਹੈਗਾ, ਸਾਰੇ ਕਹਿ ਰਹੇ ਬੜਾ ਘੈਂਟ।
ਜੇ ਤਾਂ ਕੋਈ ਹਾਸੇ ਵਾਲੀ ਗੱਲ ਕਰਦੇ ਫਿਰ ਤਾਂ ਹੱਸਦੇ, ਗਾਣਾ ਗਾਉਣ ਪਿੱਛੇ ਥੋੜੀ ਹੱਸਦਾ ਬੰਦਾ।
ਟੌਰ ਨਾਲ ਗਾ, ਕੋਈ ਨਹੀਂ।
ਰਹਿਣ ਦੋ ਬਸ ਗਾ।
ਸੁਣਾ ਦੇ।
ਤਾਂ ਗਾ ਤੇ ਚਲੋ ਯਾਰ।
ਉੱਥੇ ਆਵਾਜ਼ ਨਾ ਵਿੱਚ, ਉਹਦੇ ਵਿੱਚ ਗੂੰਜੀ ਗਈ ਵਿੱਚ ਦੀਵਾਰ ਦੇ ਵਿੱਚ।
ਕੰਧ ਦੇ ਵਿੱਚ ਆਵਾਜ਼ ਆਏਗੀ।
ਚਲ ਸਿੱਧੇ ਹੋ ਕੇ ਸੁਣਾ ਦੇ।
ਉਹ ਦੇਖ ਲੈ ਕੱਲ ਅਗਮ, ਉਹ ਸਕੂਲ 'ਚ ਡਾਂਸ ਵੀ ਕਰਦੇ।
ਮੈਂ ਡਾਂਸ ਕਰਦਾ, ਗਾਣਾ ਥੋੜਾ ਸੁਣਾਉਂਦਾ।
ਲੈ।
ਗਾਣਾ ਵੀ ਸੁਣਾ ਦਿੰਦੇ ਪੁੱਤ, ਜਿਹੜੇ ਬੱਚੇ ਨੂੰ ਟੈਲੈਂਟ ਹੁੰਦਾ ਨਾ।
ਪਰ ਸਾਰੇ ਜਾਣੇ ਬੋਲਣ ਨਾ, ਉਹ ਤਾਂ ਫਿਰ ਸਾਰੇ ਜਾਣੇ ਉਹਦੇ ਵਿੱਚ ਬੋਲਦੇ ਨੇ।
ਚੱਲ ਤੂੰ ਸੁਣਾ ਦੇ ਫਿਰ, ਗਾਣਾ ਸੁਣਾ ਦੇ ਕੋਈ।
ਤੇ ਰਹਿਣ ਛੱਡੋ ਪਰਾਂ ਯਾਰ। ਬਸ ਸੁੱਖ, ਤੂੰ ਟਰੈਕਟਰ ਨਾ ਸਟਾਰਟ ਕਰੀਂ, ਬਸ ਗੱਲ ਮੁੱਕ ਗਈ।
ਚਲੋ।
ਚਲੋ ਕਿਉਂ?
ਉਹ ਨਹੀਂ ਸੰਗਦਾ, ਉਹ ਗਾ ਦਿੰਦਾ ਹੁੰਦਾ।
ਚੱਲ ਤੂੰ ਹੋਰ ਗਾਣਾ ਸੁਣਾ ਦੇ।
ਸਾਹਮਣੇ ਸੁਣਾ ਦੇ।
ਆਵਾਜ਼ ਨਹੀਂ ਸਾਫ਼ ਸੁਣਦੀ ਹੈਗੀ, ਉਹ ਕਰੀ ਜਾਂਦਾ।
ਕਰਨਾ ਬਾਹਾਂ ਤੇ ਤੂੰ।
ਮੈਂ ਨੀ ਬੋਲਦਾ ਹੁਣ ਤੱਕ, ਗੁ ਗੁ ਕਰੀ ਜਾਂਦੇ ਨੇ।
ਚੱਲ ਰਹਿਣ ਦੇ, ਨਾ ਸੁਣਾ, ਚੱਲ ਰਹਿਣ ਦੇ।
ਚਲੋ ਆਪਾਂ ਉਹ
ਇੱਕ ਵਾਰੀ ਸੁਣਾ ਦੇ।
ਹੱਸਣਾ ਤਾਂ ਨਹੀਂ।
ਨਹੀਂ ਹੱਸਦੇ ਨਾ, ਪਾਗਲ ਹੋਈ।
ਇਹਦਾ ਟੌਰ ਨਾਲ ਸੁਣਾ ਸਕਦੇ।
ਹਾਂ ਹਾਂ।
ਹਾਂ ਹਾਂ, ਹੱਸਣ ਦੀ।
ਉਹ ਨਹੀਂ ਹੱਸਦੇ।
ਘੈਂਟ ਦੀ ਆਵਾਜ਼।
ਕੋਈ ਹੋਰ ਸੁਣਾ ਦੇ ਪੁੱਤ।
ਹੋਰ ਸੁਣਾ ਦੇ।
ਥੋੜਾ ਅੱਗੇ ਆ ਕੇ ਸੁਣਾ ਫਿਰ, ਇੰਨੀ ਦੂਰ ਥੋੜੀ ਖੜ ਦਿੰਦਾ, ਉਰੇ ਖੜ।
ਪਾਪੇ ਨੇ ਮੈਨੂੰ ਦੱਸੀ ਜਾਂਦੇ, ਪਾਪਾ ਹੱਸੂਗਾ।
ਲੈ।
ਨਹੀਂ ਹੱਸਦਾ ਪਾਪਾ।
ਮੈਂ ਕਾਹਤੋਂ ਹੱਸੂੰਗਾ? ਕੋਈ ਚੁਟਕਲਾ ਸੁਣਾ ਰਹੇ ਤੁਸੀਂ? ਚਲੋ।
ਹਾਂ।
ਗੁੱਸੇ ਦੇ ਨਾਲ।
ਆ ਗਿਆ ਮੰਮੀ।
ਚੱਲ ਛੇਤੀ ਸੁਣਾ ਪੁੱਤ ਫਿਰ।
ਪਾਪਾ ਦੇ।
ਹੱਸੋ ਨਾ।
ਚੱਲ ਨਹੀਂ ਹੱਸਦੇ ਕੋਈ।
ਪਾਪਾ ਨੂੰ ਵਧੀਆ ਸਟਾਈਲ ਚ ਬਣਾਓ ਆਪਾਂ।
ਸਿੱਧੇ ਹੋ ਕੇ ਬੈਠੋ।
ਢਿੱਡ ਫੁਲਾ ਕੇ।
ਸਿੱਧੇ ਹੋ ਕੇ ਬੈਠੋ, ਹਾਂ।
ਫਿਰ ਇਹਨਾਂ ਨੇ ਇਹਨੂੰ।
ਚਲ।
ਕਿੱਦਾਂ ਸੀ?
ਆਰਾਮ ਨਾਲ ਪੁੱਤ, ਪਹਿਲਾਂ ਪੂਰਾ ਨਾ ਰਿਲੈਕਸ ਹੋ ਕੇ ਚੰਗੀ ਤਰ੍ਹਾਂ ਗਾਣਾ, ਆਰਾਮ ਨਾਲ ਗਾਣਾ।
ਕਿੱਥੋਂ ਸਟਾਰਟ ਸੀ? ਮਹਿੰਗੇ ਅਸਤਰ ਵਸਤਰ ਬਣ ਕੀ?
ਹਾਂ, ਨੀ ਜੱਟੀਏ ਇਹਨਾਂ ਦੇ ਬੰਦੇ ਅਸਤਰ ਮਹਿੰਗੇ ਅਸਤਰ ਨੀ ਡੱਬਾਂ ਲੱਗੇ ਜਸਤਰ ਨੀ ਕਾਲੀ ਕਰਮਾਂ ਵਾਲੀ ਲੰਗਦੀ ਕਾਲੀ ਬੈਠੀ ਵਿੱਚ ਨਾ ਲਿਸ਼ਕ ਬੱਕਰ ਬੱਲਾ ਵਿੱਚ ਪੈਰ ਵੈਰ ਨੇ ਬਾਹਰ ਨੀ ਜਾਂਦੇ ਪੈਰ ਦੇ ਰੱਖਦੇ ਕੀ ਆਪਣੇ ਗੈਰ ਜਰਾ ਤੂੰ ਟਾਇਰ ਬਣਾ ਕੇ ਨਾ ਚਾਰ ਵਿੱਚ ਦੇ ਦੀ ਕੱਟਾ ਮਗਰ ਬੋਲ ਜਾਵਾਂ ਤਾਂ ਮੇਰੇ ਪੈਰ ਮੈਂ ਤੂੰ ਕਰਦੀ ਫਿਰਦੀ ਮੇਰੇ ਤੇ ਚਿਹਰੇ ਤੇ ਤੇਰੇ ਤੇ ਤੇਰੇ ਤੇ ਕਰਦੇ ਅਸਰ ਨਹੀਂ ਹੁੰਦਾ ਗੱਲਾਂ ਦਾ ਜਿਗਰ ਨਾ ਪੁਰਾਣਾ ਤੇ ਕਰ ਜੀ ਉਰ ਧਿਆਨਾਂ ਦੇ ਕਹਦੇ ਨਾ ਕੋਲ ਪਿਆਰਾਂ ਦੇ ਜੱਟਿਆਰ ਸੋਹਣੀਏ ਯਾਰਾਂ ਦੇ ਬੇਸ਼ੱਕ ਹੀ ਉੱਥੇ ਅਸੀਂ ਹੋਈ ਨਾ ਮੌਜੂਦ ਪਰ ਯਾਰਾਂ ਦੀ ਜੱਟੀ ਕਹਿਣਾ ਚ ਬਣਾ ਬਸ ਇਹੀ ਸਾਡਾ ਲਿਵਿੰਗ ਸਟਾਈਲ ਜੱਟੀ ਅੜੀ ਜਦੋਂ ਬਣਾਵੇ ਤੇ ਚੜ੍ਹਦੀ ਕਲਾ ਚ ਬਣਾਵੇ।
ਉਹ ਵੈਰੀ ਗੁੱਡ।
Very good.
ਹੁਣ ਸੰਗ ਹੁਣ ਹਾਂ, ਪਹਿਲਾਂ ਮਾਮੇ ਨੇ ਕਹਿਣਾ ਕਿ ਹੱਥ ਕਰਾਤੀ।
ਹੁਣ ਪੂਰੀ ਹੱਥ ਕਰਾਈ।
ਲੈ ਵੀ, ਪਾਸ ਹੋ ਗਿਆ ਫਤਿਹ, ਤੂੰ ਪਾਸ ਹੈ ਹੁਣ।
ਪਾਸ ਹੁਣ ਤੂੰ।
ਹੁਣ ਤੇਰਾ ਝੂਟਾ ਪੱਕਾ।
ਆਓ।
ਚੱਲੋ ਟਰੈਕਟਰ।
ਨਹੀਂ, ਚਾਹ ਪੀ ਲੈ ਪਹਿਲਾਂ।
ਚਾਹ ਪੀ ਲੈ ਤੇ।
ਚਾਹ ਪੀ ਲੈ ਪਹਿਲਾਂ, ਫਿਰ ਜਾਈਂ ਟਰੈਕਟਰ ਤੇ।
7 ਲੱਖ, 7.5 ਲੱਖ।
3500, 3500 ਦਾ ਹੈ।
ਮੰਮਾ, ਪਾਪਾ, ਹੁਣ ਤਾਂ ਬੈਠੀ ਰਹਿ, ਛੇਤੀ ਕਰ ਦੋ।
ਕੀ ਕਰ ਰਹੀ ਛੇਤੀ?
ਗੱਡੀ ਪਿੱਛੇ ਦੋ, ਇੱਧਰ ਕਰ ਦੋ।
ਪਿੱਛੇ ਨਹੀਂ ਕਰਨਾ, ਹੁਣ ਚੱਲਣਾ ਹੈ। ਇੱਥੇ ਬਹਿ ਜਾ ਟਰੈਕਟਰ ਤੇ। ਚੱਲ ਬੈਠ, ਬੈਠ ਟਰੈਕਟਰ ਤੇ।
ਬੱਲੇ।
ਲਾ ਬੈਕ ਹੁਣ, ਲਾ ਬੈਕ।
ਚਲੋ, ਚਲੋ ਜੀ। ਹਾਂ, ਹਾਂ। ਚਲੋ ਵੀ ਫਤਿਹ ਸਿੰਘ, ਬਸ ਚਲੋ ਆ ਜਾਓ। ਬਣ ਗਏ ਡਰਾਈਵਰ ਤੁਸੀਂ ਪੂਰੇ ਪੱਕੇ। ਡਰਾਈਵਰ ਤੁਸੀਂ ਪੱਕੇ ਬਣ ਗਏ ਫਤਿਹ।
ਲਓ ਜੀ, ਫਤਿਹ ਸਿੰਘ ਨੇ ਚਲਾ ਲਿਆ ਫਾਰਮ ਟਰੈਕ ਟਰੈਕਟਰ।
ਹਾਂ।
ਨਵਾਂ ਸੁੱਖ ਵੀਰੇ ਦਾ, ਸੁੱਖ ਮਾਮੇ ਦਾ।
ਮਜ਼ਾ ਆ ਗਿਆ।
ਮਜ਼ਾ ਆ ਗਿਆ।
ਚੱਲ ਸੁੱਖ ਵੀਰੇ, thank you ਤਾਂ ਕਰਦੇ ਫਿਰ।
ਫਿਰ ਬੇਟਾ।
ਰੇਂਜ ਇਹੀ ਦੇ ਰਹੇ ਨੇ? ਹਾਂਜੀ। ਉਹ ਹਿਸਾਬ ਦੀ ਦੇ ਰਹੇ, ਠੀਕ ਹੀ ਦੇ ਰਹੇ।
ਇਹ ਵਧੀਆ ਸੈੱਟ ਕਰਕੇ ਲਾ।
ਇਹ ਲੋਹ ਤੇ ਲਾਇਆ ਹੋਇਆ, ਲੋਹ ਤੇ, ਲੋਹ ਤੇ।
ਲੋਹ ਤੇ ਲਾਇਆ। ਲੋਹ ਤੇ ਦੇਈ ਜਾ ਰੇਂਜ ਇੰਨੀ ਭੱਜਣਾ ਹੀ ਨਹੀਂ ਉਹਨੇ।
ਹਾਂਜੀ। ਇੰਨਾ ਡੇਂਜਰਸ ਆ।
ਓਰੀਜਨਲ ਆ ਪੂਰਾ ਕੁੱਤਾ।
ਸੁੱਖ, ਨਾਂ ਕੀ ਰੱਖਿਆ ਇਹਦਾ?
ਹਾਂਜੀ।
ਨਾਂ ਕੀ ਇਹਦਾ?
ਨਾਂ ਇਹਦਾ ਗਲੋਬ ਜੀ।
ਗਲੋਬ। ਹੈਂ? ਗਲੋਬ।
ਫਤਿਹ ਨੋ।
ਤੈਨੂੰ ਕੀ ਆਖਣ ਡਈ ਆ? ਹਾਂ। ਕੁੱਤੇ ਨੇ ਵੱਢਿਆ, ਦੱਸ ਇਹੋ ਜਿਹਾ।
ਉਹ ਨਹੀਂ, ਉਹ ਮੇਰੀ ਗਲਤੀ।
ਇਹਨੇ ਸਤਾਇਆ ਬੜਾ ਕੁੱਤੇ ਨੇ।
ਮੈਂ ਕਿਹੜੀ ਕੋਲੋਂ ਲਾ?
ਨਹੀਂ, ਐਡਾ ਵੱਡਾ ਨਹੀਂ ਰੱਖਣਾ। ਆਹ ਹੱਥ ਵੱਢਿਆ ਇਹਨੇ।
ਦਿਖਾਈ ਭਲਾ, ਤੇਰੇ ਹੱਥ ਵੱਜਿਆ ਵੀ ਨਹੀਂ ਲੱਗਦਾ ਕੋਈ।
ਉਹ ਮੇਰੀ ਗਲਤੀ।
ਗਲਤੀ ਭਾਵੇਂ ਉਹ ਜਦੋਂ
ਇਹਨੇ ਆਂਦੀ ਇਹਨੇ ਸਤਾਇਆ ਬੜਾ ਹੀ ਉਹਨੂੰ, ਉਹ ਅੱਕ ਕੇ ਪਿਆ ਆਂਦੇ।
ਨਹੁੰ ਮਾਰੇ ਕਿ ਪੰਜਾ ਮਾਰਿਆ?
ਨਹੀਂ, ਉਹ ਨਹੁੰ ਮਾਰੀ ਇਹਨੇ।
ਉਹ ਪਿੰਜਰਾ ਖਿੱਚ ਲੈਂਦਾ ਜਦੋਂ ਕੋਈ ਮੈਂਬਰ ਆਵੇ।
ਇਹ ਤੈਨੂੰ ਹੀ ਵੱਢ ਲਿਆ।
ਉਹ ਨਹੀਂ, ਉਹ ਟੀਕਾ ਲਾਇਆ ਸੀ।
ਇਹ ਟੀਕਾ ਲਾ ਕੇ ਤੇ ਲੱਗਾ ਹੀ ਬੜਾ ਪਾਉਣ ਇਹਨੂੰ।
ਟੀਕੇ ਤੋਂ ਹੀ ਖਾਂਦਾ ਸੀ ਨਾ ਫੇਰ।
ਇਹ ਆਂਦਾ ਮੈਂ ਕਿਹਾ ਬੜਾ ਪਾ ਦੇਣਾ ਇਹਨੂੰ। ਇਹਨੂੰ ਵੀ ਪਹਿਲੋਂ ਤੇ ਆਂਦਾ ਮੈਨੂੰ ਕੁਛ ਨਹੀਂ ਆਖਿਆ ਇਹਨੂੰ।
ਮੈਂ ਕਿਹਾ ਮਾੜਾ।
नहीं, इनकी शेप और है, उनकी शेप और होती है। ਖਾਣ ਦਾ ਮਤਲਬ। और ये ਲੱਡੂ ਕਰਾਰੇ होते हैं। ਜਿਹੜੇ ਭੈਣ ਭਰਾ ਸਾਨੂੰ ਪੁੱਛਦੇ ਨੇ ਨਾ ਵੀ ਲੱਡੂ ਕਰਾਰੇ ਮਤਲਬ।
ਗਿੱਲੇ ਵਾਲੇ, ਸੁੱਕੇ ਵਾਲੇ?
ਨਹੀਂ, ਗਿੱਲੇ ਵਾਲੇ ਹੀ ਤੇ ਸੁੱਕੇ ਵਾਲੇ ਕਰਨੇ ਆਪਾਂ। ਤੇ ਕੱਲ ਹਰਮੀਤ ਦਾ ਫੋਨ ਆਇਆ ਸੀ, ਉਹ ਕਹਿੰਦੇ ਨਾਲ ਤਾਂ ਲੱਡੂ ਕੇ ਨਾਲੇ ਕਰਾਰੇ, ਕਹਿੰਦੇ ਇਹ ਲੱਡੂ ਮਿੱਠੇ ਨਹੀਂ ਹੈਗੇ, ਲੱਡੂ ਕਰਾਰੇ, ਮਤਲਬ ਕਿ ਇਹ ਚ ਬੜੀ ਵਧੀਆ ਚਟਨੀ ਚੁਟਨੀ ਤੇ ਨਾਲ ਗਾਜਰਾਂ ਦਾ ਅਚਾਰ, ਮੂਲੀ, ਸਾਰਾ ਕੁਝ ਦਿੰਦੇ ਆ, ਹਨਾ।
ਤੇ ਫਤਿਹ ਦੇ ਮੂੰਹ 'ਚ ਪਾਣੀ ਆ ਰਿਹਾ।
ਤੇ ਇਹ
ਮੇਰੇ ਮੂੰਹ 'ਚ ਪਾਣੀ ਨਹੀਂ ਆ ਰਿਹਾ।
ਆ ਰਿਹਾ।
ਮੈਂ ਤਾਂ ਬਸਾਤੇ ਦਾ ਖਾਣਾ ਹੈ।
ਦਾਲ ਦੇ ਬਣੇ ਹੋਏ ਨੇ ਲੱਡੂ।
ਖਾਵਾਂਗੇ ਜੀ ਅੱਜ ਇਹ ਲੱਡੂ। ਕੀ ਕਹਿੰਦੇ ਨੇ ਇਹਨੂੰ? ਲੱਡੂ, ਲੱਡੂ ਕਰਾਰੇ।
ਭਈਆ ਮੈਨੂੰ ਦੇ ਦੇ, ਬਾਕੀ ਆਪੇ ਬਾਅਦ ਚ ਲੈਣੇ।
ਅੱਛਾ, ਤੈਨੂੰ ਵੀ ਨਹੀਂ ਖਾਣ ਦਿੰਦੇ ਫਿਰ। ਖਾਣਾ ਹੀ ਤੈਨੂੰ ਵੀ ਨਹੀਂ ਦਿੰਦੇ। ਉਹ ਦੇ ਬਾਹਰੇ ਧੁੱਪੇ ਇੰਜੋਏ ਕਰਦੇ ਪਏ ਨੇ।
ਓ ਵਾਓ, ਆਪਾਂ ਨੂੰ ਉਤਰਦੇ ਨਹੀਂ ਜਿਵੇਂ ਆਪਣੇ ਲੱਤਾਂ ਸਰੀਏ ਪਏ ਨੇ।
ਹੋਰ।
ਜਾਂ ਉੱਤਰ ਖਾਣੇ ਚਾਹੀਦੇ ਨੇ ਅੰਦਰ।
ਹੋਰ ਗੱਲ ਤੇ ਗਲਤ।
ਤੇ ਖਾਓ ਉਤਰ ਕੇ।
ਤੇ ਉਤਰ ਕੇ ਖਾਓ।
ਮੰਮਾ।
ਨਹੀਂ ਯਾਰ, ਕਿੱਥੇ ਖੜਾਂਗੇ, ਛੱਡੋ।
ਨਹੀਂ ਨਹੀਂ।
ਤੁਸੀਂ ਵੀ ਅੱਗੇ ਵਾਲੇ ਦੀ ਰੀਸ ਕਰਦੇ ਵੀ ਅੱਗੇ ਵਾਲੇ ਉਤਰ ਕੇ ਖਾ ਰਹੇ ਨੇ ਤੇ ਆਪਾਂ ਵੀ ਉਤਰ ਕੇ ਖਾਈਏ।
ਜੁੱਤੀ ਕੱਢਤੀ, ਮੈਂ ਕਿੱਥੇ ਪਾਉਂਗੀ?